ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੰਗਲੈਂਡ ਜਾ ਕੇ ਵਸਿਆਂ ਨੂੰ?
ਮੈਨੂੰ ਹੋ ਗਏ 25 ਤੇ ਪਰੇ ਹੀ ਹੋ ਗਏ।
25 ਕੁ ਸਾਲ ਹੋ ਗਏ ਲਗਭਗ।
ਹਾਂ।
ਵੱਡੇ ਘਰਾਂ ਦੇ ਵਿੱਚੋਂ ਜਾ ਕੇ ਉੱਥੇ ਛੋਟੇ ਘਰ ਕਿੱਦਾਂ ਤੁਹਾਨੂੰ ਲੱਗੇ, ਕਿੱਦਾਂ ਬਸੇ ਤੁਸੀਂ ਉੱਥੇ ਜਾ ਕੇ?
ਇਹ ਏਦਾਂ ਹੀ ਟਾਈਮ ਬੱਚਿਆਂ ਦੇ ਕੋਲ ਭਾਵੇਂ ਛੋਟਾ ਵੀ ਘਰ ਹੋਵੇ ਨਾ, ਜਿੱਥੇ ਬੱਚੇ ਹੋਣ ਉੱਥੇ ਦਿਲ ਲੱਗ ਜਾਂਦਾ।
ਬਹੁਤੇ ਇਹੀ ਬਲੇਮ ਕਰਦੇ ਵੀ ਇੰਡੀਆ ਤੋਂ ਸਟੂਡੈਂਟ ਜ਼ਿਆਦਾ ਗਏ ਆ, ਵੀ ਉਹਨਾਂ ਨੇ ਮਾਹੌਲ ਖਰਾਬ ਕੀਤਾ। ਕੀ ਤੁਹਾਨੂੰ ਵੀ ਇਦਾਂ ਦੀ ਉੱਥੇ ਕੋਈ ਜਿੱਦਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ?
ਨਾ, ਸਾਨੂੰ ਤਾਂ ਕੋਈ ਸਾਹਮਣਾ ਨਹੀਂ ਕਰਦਾ। ਉਹ ਵੀ ਸਾਡੇ ਵਾਂਗਰ ਟਾਈਮ ਪਾਸ ਕਰਨ ਗਏ, ਉਹ ਵੀ ਆਪਣੇ ਢਿੱਡ ਦੀ ਖਾਤਰ ਗਏ ਆ।
ਵੀ ਜਿਹੜੇ ਰਿਸ਼ਤੇ ਆ, ਇੱਧਰ ਜ਼ਿਆਦਾ ਗੂੜ੍ਹੇ ਆ ਪੰਜਾਬ 'ਚ ਜਾਂ ਇੰਗਲੈਂਡ 'ਚ ਜ਼ਿਆਦਾ ਗੂੜ੍ਹੇ ਆ?
ਹਾਂਜੀ,
ਉੱਧਰ ਬਜ਼ੁਰਗਾਂ ਦੀ ਥੋੜੀ ਪਰਵਾਹ ਜਿਹੀ ਨਹੀਂ ਕਰਦੇ ਹੈਗੇ, ਲੈ ਜ਼ਰੂਰ ਜਾਂਦੇ ਆ ਪਰ ਬਜ਼ੁਰਗਾਂ ਨੂੰ ਥੋੜਾ ਜਿਹਾ ਪਿਆਰ ਨਹੀਂ ਦਿੰਦੇ ਜਾਂ ਸਮਾਂ ਨਹੀਂ ਦਿੰਦੇ। ਤੁਸੀਂ ਇਹ ਕੀ ਕਹਿੰਦੇ, ਕਿੱਦਾਂ ਸੋਚਦੇ ਇਹਨਾਂ ਬਾਰੇ?
ਇਹ ਪੁੱਤ ਜਿਹੜੇ ਲਾਲਚੀ ਹੈ ਨਾ, ਉਹ ਨਹੀਂ ਸਮਾਂ ਦਿੰਦੇ।
ਹਾਂਜੀ,
ਜਿਹਨਾਂ ਨੂੰ ਮਾਂ ਪਿਓ ਦੀ ਲੋੜ ਹੈ ਨਾ, ਉਹ ਬਿਲਕੁਲ ਸਮਾਂ ਦਿੰਦੇ ਆ।
ਜਿਹੜੇ ਉੱਧਰ ਕੱਚੇ ਬੰਦੇ ਆ ਉਹਨਾਂ ਦੇ ਕੀ ਹਾਲਾਤ ਵਾ ਉੱਥੇ, ਜਿਹੜੇ ਕੱਚੇ ਬੰਦੇ ਆ ਉੱਧਰ?
ਹਾਂਜੀ। ਉਹਨਾਂ ਦਾ ਹਾਲਾਤ ਏਦਾਂ ਹੀ ਆ, ਕੰਮ ਮਿਲ ਜਾਂਦਾ ਤਾਂ ਠੀਕ ਆ, ਇਹ ਤੇ ਜੇ ਨਹੀਂ ਮਿਲਦਾ ਤਾਂ।
ਅੱਛਾ ਜੀ, ਸਾਗ ਖਾਧਾ,
ਬਿਲਕੁਲ ਖਾਧਾ, ਵਧੀਆ ਹੈਗਾ ਉੱਥੇ ਵੀ, ਪਰ ਐਸਾ ਸਵਾਦ ਨਹੀਂ।
ਸਵਾਦ ਲੱਗਾ? ਅੱਛਾ ਜੀ, ਕੀ ਉਹ ਗੱਲ ਕੀ ਹੈ ਵੀ ਪੰਜਾਬ ਵਾਲਾ ਟੇਸਟ ਨਹੀਂ ਬਣਦਾ ਉੱਧਰਲੇ ਸਾਗ 'ਚ, ਇਹ ਕੀ ਕਾਰਨ ਵਾ?
ਇਹ ਪੰਜਾਬ ਵਰਗਾ ਪਤਾ ਨਹੀਂ ਕੀ ਗੱਲ ਹੈ ਵੀ ਬਣਦਾ ਨਹੀਂ ਇੱਦਾਂ ਦਾ, ਸਵਾਦ ਨਹੀਂ ਇੱਦਾਂ ਦਾ।
ਜੇ ਕਦੀ ਮੌਕਾ ਮਿਲੇ ਬਈ ਪੰਜਾਬ 'ਚ ਰਹਿਣਾ ਤੇ ਰਹੋਗੇ ਜਾਂ ਨਹੀਂ?
ਹਾਂਜੀ, ਰਹਿ ਸਕਦੇ ਆ,
ਨਹੀਂ, ਪਰ ਫਿਰ ਉਹ ਸੁੱਖ ਸਹੂਲਤਾਂ ਛੱਡਣੀਆਂ ਪੈਣੀਆਂ ਜਿਹੜੀਆਂ ਇੰਗਲੈਂਡ ਵਿੱਚ ਵਾ।
ਜਿੱਥੇ ਬੱਚੇ ਆ ਉੱਥੇ ਸਭ ਕੁਛ ਆ।
ਤੁਸੀਂ ਦੇਖ ਰਹੇ ਹੋ punjabi studio, ਮੈਂ ਤੁਹਾਡਾ ਹੋਸਟ ਤੇ ਦੋਸਤ sanjeev bharta. ਅੱਜ ਸਾਡੇ ਸਟੂਡੀਓ ਅੰਦਰ ਬੀਬੀ ajit kaur ਜੀ ਪਹੁੰਚੇ ਆ ਸਾਡੇ ਕੋਲ ਤੇ ਇਹ ਇੰਗਲੈਂਡ ਦੀ ਧਰਤੀ ਤੋਂ ਆਏ ਆ, ਇੰਗਲੈਂਡ ਦੇ ਸਿਟੀਜ਼ਨ ਆ ਤੇ ਇੱਥੇ ਹੁਣ ਪੰਜਾਬ ਵਿੱਚ ਆਪਣੇ ਪਰਿਵਾਰ ਨੂੰ ਮਿਲਣ ਆਏ ਆ। ਗੱਲਾਂ ਕਰਾਂਗੇ ਉਹਨਾਂ ਦੇ ਨਾਲ ਵੀ ਉਹਨਾਂ ਨੂੰ ਕੀ ਕੀ ਸਮੱਸਿਆਵਾਂ ਉੱਥੇ, ਜਿਹੜੀਆਂ ਬਜ਼ੁਰਗਾਂ ਨੂੰ ਕੀ ਕੀ ਔਕੜਾਂ ਆਉਂਦੀਆਂ ਆ, ਉਹਨਾਂ ਨੂੰ ਕਿੱਦਾਂ ਇਹ ਪੇਸ਼ ਕਰਦੇ ਆ, ਤੇ ਇਹ ਵੀ ਗੱਲਾਂ ਬਾਤਾਂ ਕਰਾਂਗੇ ਜਿਹੜੇ ਨਵੇਂ ਸਟੂਡੈਂਟ ਜਾਂਦੇ ਆ ਉਹਨਾਂ ਨੂੰ ਕੀ ਤੰਗੀਆਂ ਉੱਥੇ ਆਉਂਦੀਆਂ ਆ। ਗੱਲਬਾਤ ਕਰਦੇ ਹਾਂ ਸ਼ੁਰੂ। ਬੀਬੀ ਜੀ, ਪਹੁੰਚਣ ਤੇ ਜੀ ਆਇਆਂ ਨੂੰ ਆ ਜੀ। ਬੀਬੀ ਜੀ, ਤੁਹਾਡੀ ਕਿੰਨੀ ਉਮਰ ਹੋ ਗਈ ਆ?
ਮੇਰੀ ਲਗਭਗ 90 ਤੇ ਉੱਪਰ ਹੀ ਆ।
90 ਤੋਂ ਉੱਪਰ ਹੋ ਗਈ ਆ।
ਹਾਂਜੀ, 90 ਤੋਂ ਉੱਪਰ ਹੀ ਆ।
ਹਾਂਜੀ, ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੰਗਲੈਂਡ ਜਾ ਕੇ ਵਸਿਆਂ ਨੂੰ?
ਤੇ ਮੈਨੂੰ ਹੋ ਗਏ 25 ਤੇ ਪਰੇ ਹੀ ਹੋ ਗਏ।
25 ਕੁ ਸਾਲ ਹੋ ਗਏ ਲਗਭਗ।
ਹਾਂ, ਲਗਭਗ 25 ਕੁ ਸਾਲ ਹੋ ਗਏ ਆ।
ਤੇ ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ? ਇਹ ਇੰਗਲੈਂਡ ਤੇ ਇੱਥੇ ਪੰਜਾਬ ਵਿੱਚ ਪਰਿਵਾਰ ਵਿੱਚ ਕੌਣ ਕੌਣ ਆ?
ਮੇਰੇ ਚਾਰ ਬੇਟੀਆਂ ਆ।
ਅੱਛਾ ਜੀ।
ਤਿੰਨ ਬੇਟੇ ਆ।
ਠੀਕ ਹੈ ਜੀ। ਤੇ
ਗਾਹਾਂ ਉਹਨਾਂ ਦੇ ਪਰਿਵਾਰ ਹੈਗੇ ਆ।
ਹਾਂਜੀ। ਤੇ ਜਿਹੜੇ ਤੁਹਾਡੇ ਬੇਟੇ ਆ ਉਹ ਉੱਧਰ ਵਾ ਜਾਂ ਇੱਧਰ ਵਾ, ਜਿੱਦਾਂ ਤੁਸੀਂ ਕਿੱਦਾਂ ਆ?
ਇੱਕ ਕੈਨੇਡਾ 'ਚ ਆ।
ਠੀਕ ਹੈ ਜੀ।
ਬੜਾ ਬੇਟਾ ਮੇਰਾ ਕੈਨੇਡਾ 'ਚ ਆ।
ਠੀਕ ਹੈ ਜੀ।
ਤੇ ਉਹ ਤੇ ਦੋ ਛੋਟੇ ਇੰਗਲੈਂਡ ਆ।
ਅੱਛਾ ਜੀ।
ਤੇ ਮੇਰੀ ਬਹੂ ਆ।
ਹਾਂਜੀ।
ਤੇ ਤਿੰਨ ਪੋਤੀਆਂ ਆ।
ਹਾਂਜੀ। ਤੇ ਤੁਹਾਡੀ ਕੋਈ ਜਾਣੀ ਕਿ ਧੀ ਵੀ ਉੱਧਰ ਤੁਹਾਡੇ ਕੋਲ ਆ?
ਇੱਕ ਬੇਟੀ ਮੇਰੀ ਆ।
ਠੀਕ ਹੈ ਜੀ।
ਤਾਂ ਇੱਕ ਮੇਰੀ ਬੇਟੀ ਉੱਧਰ ਆ, ਤਿੰਨ ਇੱਧਰ ਆ।
ਤੇ ਜਾਣੀ ਕਿ ਤੁਸੀਂ ਸਾਰੇ ਇਕੱਠੇ ਹੋ, ਇੱਕੋ ਟਾਊਨ ਵਿੱਚ ਹੀ ਰਹਿੰਦੇ ਆ?
ਹਾਂ, ਇੱਕ ਟਾਊਨ 'ਤੇ ਰਹੀਦਾ।
ਠੀਕ ਆ ਜੀ।
ਤੇ ਇੱਧਰ ਮੇਰਾ ਪਰਿਵਾਰ ਆ।
ਹਾਂਜੀ।
ਜੇ ਉਹਨਾਂ ਦਾ ਬੇਟਾ ਮੇਰਾ ਪੁੱਤ ਆ ਜਾਣੀ ਕਿ ਇੱਕ ਮੇਰੀ ਪੋਤ ਨੂੰਹ ਆ ਤੇ ਉਹਨਾਂ ਦਾ ਬੱਚੀ ਬੱਚਾ ਆ, ਇੱਕ ਕਾਕਾ ਤੇ ਇੱਕ ਗੁੱਡੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਮੈਨੂੰ ਉਹਨਾਂ ਨੂੰ ਦੇਖਣੇ ਨੂੰ ਮੇਰਾ ਬਹੁਤ ਦਿਲ ਕਰਦਾ।
ਤੇ ਹੁਣ ਜਾਣੀ ਕਿ ਤੁਸੀਂ ਆਪਣੀ ਪੋਤ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਮਿਲਣ ਪੰਜਾਬ ਆਏ ਆ।
ਹਾਂਜੀ।
ਤੇ ਜਿੱਦਾਂ ਤੁਸੀਂ ਦੱਸਿਆ ਬਈ ਤੁਹਾਡਾ ਜਾਣੀ ਕਿ ਤੁਹਾਡਾ ਇੱਕ ਬੇਟਾ ਕੈਨੇਡਾ ਵਿੱਚ ਆ ਤੇ ਉਹਦਾ ਅੱਗੇ ਪਰਿਵਾਰ ਉਹਨਾਂ ਦਾ ਜਾਣੀ ਕਿ ਪੁੱਤ ਵੀ ਕੈਨੇਡਾ ਵਿੱਚ ਆ।
ਕੋਈ ਹਾਂਜੀ।
ਕਦੀ ਕੈਨੇਡਾ ਜਾਣ ਦਾ ਮੌਕਾ ਮਿਲਿਆ ਤੁਹਾਨੂੰ?
ਅਜੇ ਨਹੀਂ, ਮੇਰਾ ਖਿਆਲ ਆ।
ਅੱਛਾ ਜੀ, ਤੁਸੀਂ ਜਾਣਾ ਚਾਹੁੰਦੇ ਆ ਕੈਨੇਡਾ ਵੀ?
ਖਿਆਲ।
ਉਹ ਵੀ ਧਰਤੀ ਦੇਖਣੀ ਚਾਹੁੰਦੇ ਵੀ ਕਿੱਦਾਂ ਦੀ ਆ।
ਹਾਂ, ਯੈਸ।
ਚਲੋ ਵਧੀਆ ਗੱਲ ਵਾ, ਆਪਾਂ ਆਸ਼ਾ ਕਰਦੇ ਵੀ ਤੁਸੀਂ ਕੈਨੇਡਾ ਵੀ ਜਾਵੋ ਤਾਂ ਫਿਰ ਜਦੋਂ ਕੈਨੇਡਾ ਤੋਂ ਵਾਪਸ ਆਵਾਂਗੇ ਫਿਰ ਤੁਹਾਡੇ ਨਾਲ ਫੇਰ ਗੱਲਬਾਤ ਕਰਾਂਗੇ ਆਪਾਂ।
ਔਰਤ।
ਤੇ ਜਿੱਦਾਂ ਬੀਬੀ ਤੁਸੀਂ ਦੱਸਿਆ ਵੀ 25 ਸਾਲ ਪਹਿਲਾਂ ਤੁਸੀਂ ਗਏ ਸੀਗੇ, ਮੈਂ ਹੁਣ ਇੱਥੇ ਤੁਹਾਨੂੰ ਇਹ ਪੁੱਛਦਾ ਵੀ 25 ਸਾਲ ਪਹਿਲਾਂ ਜਦੋਂ ਤੁਸੀਂ ਗਏ ਸੀਗੇ, ਤੁਸੀਂ ਇਕੱਲੇ ਹੀ ਗਏ ਸੀ ਜਾਂ ਤੁਹਾਨੂੰ ਕੋਈ ਲੈਣ ਆਇਆ ਸੀ ਉੱਧਰੋਂ ਇੰਗਲੈਂਡ ਤੋਂ?
ਹਾਂਜੀ। ਹਾਂਜੀ। ਨਹੀਂ, ਮੈਂ ਇਕੱਲੀ ਗਈ ਸੀ।
ਇਹ ਤੁਸੀਂ ਪੜ੍ਹੇ ਹੋ ਹੈਗੇ ਆ?
ਬਿਲਕੁਲ ਨਹੀਂ।
ਦਰਸ਼ਕੋ, ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਬਈ ਬੀਬੀ ਹੁਣਾਂ ਦੀ ਕੌਨਫੀਡੈਂਸ ਦੀ ਗੱਲ ਆ ਬਈ 25 ਸਾਲ ਪਹਿਲਾਂ ਗਏ ਤੇ Mata Ajit Kaur ਜੀ ਕਹਿੰਦੇ ਮੈਂ ਪੜ੍ਹੀ ਨਹੀਂ ਸਕੂਲੇ, ਚਲੋ ਮਾੜਾ ਮੋਟਾ ਹਿਸਾਬ ਕਿਤਾਬ ਆਉਂਦਾ ਆ, ਪਰ ਫਿਰ ਵੀ ਬਹੁਤ ਬੜੀ ਗੱਲ ਆ ਬਈ ਇਹ ਇੰਗਲੈਂਡ ਨੂੰ ਪੰਜਾਬ ਤੋਂ ਇਕੱਲੇ ਚਲੇ ਗਏ ਸੀ। ਬੀਬੀ ਜੀ, ਨਾਲੇ ਮੈਂ ਇੱਕ ਗੱਲ ਹੋਰ ਪੁੱਛਦਾ ਵੀ ਹੁਣ ਕਿੰਨੀ ਕੁ ਵਾਰ ਤੁਸੀਂ ਇੰਗਲੈਂਡ ਤੋਂ ਇੱਥੇ ਪੰਜਾਬ ਨੂੰ ਆ ਗਏ ਇਕੱਲੇ ਇਕੱਲੇ?
ਪਹਿਲਾਂ ਤਾਂ ਮੈਂ ਸਾਲ ਦੇ ਸਾਲ ਆਉਂਦੀ ਰਹੀ ਹਾਂ।
ਠੀਕ ਹੈ ਜੀ।
ਤੇ ਜਾਣੀ ਕਿ ਹੁਣ ਕਰੋਨਾ ਕਰਕੇ ਮੈਂ ਘੱਟ ਆਈ ਹਾਂ, ਮੈਂ 25 ਸਾਲੀ ਹੁਣ ਆਈ ਹਾਂ।
ਅੱਛਾ ਜੀ, ਕਰੋਨਾ ਤੋਂ ਬਾਅਦ ਜਾਣੇ ਤੁਸੀਂ ਹੁਣ ਆਏ ਆ ਇੱਥੇ?
ਹਾਂਜੀ, ਹੁਣ ਆਈ ਹਾਂ।
ਤੇ ਜਿੱਦਾਂ ਤੁਸੀਂ ਦੱਸਿਆ 25 ਸਾਲ ਤੋਂ ਉੱਥੇ ਆ, ਵੀ ਆਉਂਦੇ ਜਾਂਦੇ ਤੁਸੀਂ ਇਕੱਲੇ ਹੀ ਆ ਇੰਗਲੈਂਡ ਨੂੰ?
ਇਕੱਲੇ ਆਉਂਦੇ ਜਾਂਦੇ ਆ।
ਜਿੱਦਾਂ ਕਦੀ ਇਹਦਾ ਡਰ ਨਹੀਂ ਲੱਗਾ ਵੀ ਉੱਥੇ ਏਅਰਪੋਰਟ ਤੇ ਅੰਗਰੇਜ਼ੀ ਲਿਖੀ ਹੋਆ ਏਦਾਂ?
ਨਹੀਂ। ਨਹੀਂ, ਸਮਝ ਜਾਈਦਾ।
ਕਿੱਦਾਂ ਸਮਝਦੇ ਤੁਸੀਂ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕੀ ਕਿੱਦਾਂ ਜਾਣੀ ਕਿ ਤੁਹਾਨੂੰ ਉੱਥੇ ਕਿੱਦਾਂ ਤੁਸੀਂ ਡੀਲ ਕਰਦੇ ਆ ਉੱਥੇ?
ਜਿਹੜੀ ਗੱਲਬਾਤ ਉਹ ਕਰਦੇ, ਜਵਾਬ ਦੇ ਦੇਈਦਾ ਆ।
ਅੱਛਾ ਜੀ।
ਮਾੜੀ ਮੋਟੀ ਭਾਸ਼ਾ ਬੋਲ ਲਈਦੀ ਆ।
ਚਲੋ ਬੀਬੀ ਜੀ ਹੁਣਾਂ ਦੀ ਮੈਂ ਫੇਰ ਕੌਨਫੀਡੈਂਸ ਦੀ ਗੱਲ ਕਰਦਾ ਬਈ ਮੈਨੂੰ ਗੱਲ ਬੜੀ ਚੰਗੀ ਲੱਗੀ ਬਈ ਜਿੱਦਾਂ ਕਹਿੰਦੇ ਨੇ ਵੀ ਜ਼ਰੂਰਤ ਜਿਹੜੀ ਆ ਉਹ ਕਾਢ ਦੀ ਮਾਂ ਆ। ਬਈ ਬੀਬੀ ਜੀ ਹੁਣੀ ਕਹਿੰਦੇ 25 ਸਾਲਾਂ ਦੇ ਵਿੱਚ ਪਰਿਵਾਰ ਸਾਰਾ ਉੱਥੇ ਆ, ਪਰ ਜਦੋਂ ਇਹਨਾਂ ਦਾ ਦਿਲ ਕਰਦਾ ਇਹ ਪੰਜਾਬ ਨੂੰ ਵਾਪਸ ਆ ਜਾਂਦੇ ਆ ਤੇ ਇਹਨਾਂ ਲਈ ਬਹੁਤ ਬੜੀ ਗੱਲ ਆ ਵੀ ਇਕੱਲੇ ਹੀ ਆ ਜਾਂਦੇ ਆ। ਤੁਸੀਂ ਬੀਬੀ ਜੀ ਉੱਥੇ ਤੁਸੀਂ ਇੰਗਲੈਂਡ ਵਿੱਚ ਕਿਹੜੀ ਸਿਟੀ ਵਿੱਚ ਰਹਿੰਦੇ ਆ?
ਅਸੀਂ ਰਹਿੰਦੇ ਆ ਜਾਣੀ ਕਿ ਟਾਊਨ 'ਚ।
ਹਾਂਜੀ, ਕਿਹੜੇ ਟਾਊਨ 'ਚ ਰਹਿੰਦੇ ਆ ਜੀ?
ਅਸੀਂ ਰਹਿੰਦੇ ਆ ਬਰਮਿੰਘਮ।
ਅੱਛਾ, ਬਰਮਿੰਘਮ ਰਹਿੰਦੇ ਆ ਤੁਸੀਂ ਤੇ ਆਪਣੇ ਪਰਿਵਾਰ ਦੇ ਨਾਲ ਰਹਿੰਦੇ, ਆਪਣੇ ਪੁੱਤਾਂ ਦੇ ਨਾਲ ਹੀ ਰਹਿੰਦੇ ਤੁਸੀਂ?
ਹਾਂਜੀ। ਹਾਂਜੀ, ਮੈਂ ਆਪਣੇ ਬੇਟਿਆਂ ਦੇ ਨਾਲ ਹੀ ਰਹਿੰਦੀ ਹਾਂ।
ਠੀਕ ਆ। ਤੇ ਇੱਕ ਗੱਲ ਮੈਨੂੰ ਇਹ ਦੱਸੋ ਵੀ ਤੁਸੀਂ ਸਾਰਾ ਇੰਗਲੈਂਡ ਘੁੰਮ ਲਿਆ 25 ਸਾਲਾਂ ਦੇ ਵਿੱਚ?
ਘੁੰਮ ਲਿਆ।
ਕਿੱਦਾਂ ਘੁੰਮੇ ਹੋ? ਵੀ ਇਕੱਲੇ ਹੀ ਘੁੰਮ ਲਿਆ ਸੀ?
ਕੱਲਿਆਂ ਦਾ।
ਉੱਥੇ ਜਿੱਦਾਂ ਆਉਣ ਜਾਣ ਦੇ ਕੀ ਸਾਧਨ ਆ, ਕਿੱਦਾਂ ਆਉਂਦੇ ਜਾਂਦੇ ਆ ਤੁਸੀਂ ਫਿਰ ਇਕੱਲੇ ਘੁੰਮਦੇ ਆ?
ਇਹ ਮੈਨੂੰ ਬੱਸਾਂ ਹੈਗੀਆਂ, ਬੱਸਾਂ ਦੇ ਵਿੱਚ ਚੱਲ ਜਾਂਦਾ, ਪੜ੍ਹਿਆ ਜਾਣ ਕੇ ਦੱਸ ਦਿੰਦੇ ਆ, ਆਹ ਬੱਸ ਉੱਥੇ ਜਾਣੀ ਆ, ਆਹ ਉੱਥੇ ਜਾਣੀ ਆ।
ਜਿੱਦਾਂ ਜੇ ਮੈਂ ਤੁਹਾਡੇ ਟਾਊਨ ਦੀ ਗੱਲ ਕਰਾਂ, ਬਰਮਿੰਘਮ ਤੋਂ ਅਗਲੇ ਸ਼ਹਿਰ ਜੇ ਜਾਣਾ ਹੋਵੇ, ਜਿੱਦਾਂ ਲੈਸਟਰ ਹੋਇਆ, ਉੱਥੇ ਵੀ ਜਾ ਆਉਂਦੇ ਤੁਸੀਂ ਇਕੱਲੇ ਜਾਂ ਇਕੱਲੇ ਟਾਊਨ ਵਿੱਚ ਹੀ ਘੁੰਮਦੇ ਆ?
ਨਹੀਂ, ਉੱਥੇ ਨਹੀਂ ਮੈਂ ਜਾ, ਉੱਥੇ ਮੇਰਾ ਬੇਟਾ ਲੈ ਕੇ ਜਾਂਦਾ।
ਠੀਕ ਆ, ਉੱਦਾਂ ਤੁਸੀਂ ਇੰਗਲੈਂਡ ਘੁੰਮ ਲਿਆ ਆਪਣੇ ਪਰਿਵਾਰ ਦੇ ਨਾਲ?
ਹਾਂ, ਆਪਣੇ ਪਰਿਵਾਰ ਦੇ ਨਾਲ ਵੀ ਘੁੰਮ ਲਿਆ, ਇਕੱਲਿਆਂ ਵੀ ਘੁੰਮ ਲਿਆ।
ਠੀਕ ਆ। ਬੀਬੀ ਜੀ, ਜਿੱਦਾਂ ਨਾ ਹੁਣ ਉੱਥੇ ਸਟੂਡੈਂਟ ਬਹੁਤ ਜਾਂਦੇ ਆ, ਉਹਨਾਂ ਦਾ ਰਵੱਈਆ ਜਿਹੜੇ ਜਿੱਦਾਂ ਤੁਸੀਂ ਬਜ਼ੁਰਗ ਆ ਹੁਣ ਹਨਾ, ਤੁਸੀਂ ਹੁਣ ਕੰਮ ਨਹੀਂ ਕਰਦੇ, ਪਹਿਲਾਂ ਉੱਦਾਂ ਬੀਬੀ ਜੀ ਤੁਸੀਂ ਕੰਮ ਕੀਤਾ ਸੀ ਉੱਥੇ?
ਹਾਂਜੀ। ਜੀ। ਜਾਂ ਕੀਤਾ ਥੋੜਾ ਚਿਰ।
ਥੋੜਾ ਚਿਰ ਕੀਤਾ, ਹੁਣ ਚਲੋ ਤੁਸੀਂ ਰਿਟਾਇਰਮੈਂਟ ਤੇ ਆ ਹਨਾ ਵੀ, ਤੇ ਪਰ ਮੈਂ ਹੁਣ ਇਹ ਸਵਾਲ ਕਰਦਾ ਵੀ ਜਿਹੜੇ ਹੁਣ ਸਟੂਡੈਂਟ ਜਾਂਦੇ ਆ, ਜਿੱਦਾਂ ਸਾਰਿਆਂ ਨੂੰ ਪਤਾ ਵੀ ਉਹਨਾਂ ਦੀਆਂ ਥੋੜ੍ਹੀਆਂ ਸਮੱਸਿਆਵਾਂ ਆ ਕੀ, ਪਰ ਉਹਨਾਂ ਦਾ ਜਿਹੜਾ ਰਵੱਈਆ ਆ ਬਜ਼ੁਰਗਾਂ ਪ੍ਰਤੀ ਉਹ ਵਧੀਆ ਆ?
ਥੋੜਾ ਚਿਰ। ਜਾਂ ਜਾਂ ਵਧੀਆ, ਏਦਾਂ ਹੀ ਆ, ਆਪਣਾ ਟਾਈਮ ਪਾਸ ਕਰਦੇ ਆ।
ਅੱਛਾ ਜੀ।
ਜਿਹੜੇ ਜਾਂਦੇ ਆ ਨਾ ਪੜ੍ਹਾਈ ਦੇ ਤੌਰ ਤੇ, ਕੰਮ ਵੀ ਥੋੜਾ ਬਹੁਤਾ ਕਰਦੇ ਆ, ਯਾਨੀ ਕਿ ਟਾਈਮ ਪਾਸ ਕਰਦੇ ਆ।
ਹਾਂਜੀ। ਇਹ ਕੰਮ ਦੀ ਸਮੱਸਿਆ ਵਾ ਉਹਨਾਂ ਨਵੇਂ ਸਟੂਡੈਂਟ ਜਾਂ ਪੁਰਾਣੇ ਜਿਹੜੇ ਬੰਦੇ ਆ ਉਹਨਾਂ ਨੂੰ ਵੀ ਹੁਣ ਸਮੱਸਿਆ ਆਉਣ ਲੱਗ ਪਈ ਆ ਇਹ?
ਥੋੜੀ ਥੋੜੀ ਆਉਂਦੀ ਆ, ਫਰਕ ਤਾਂ ਪੈ ਹੀ ਜਾਂਦਾ।
ਅੱਛਾ, ਠੀਕ ਆ ਜੀ।
ਫਰਕ ਤਾਂ ਪੈਂਦਾ ਹੀ ਆ।
ਤੇ ਇੱਕ ਗੱਲ ਬੀਬੀ ਜੀ ਇਹ ਵੀ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਜਿਹੜੇ ਨਵੇਂ ਸਟੂਡੈਂਟ ਜਾਂਦੇ ਆ ਉੱਥੇ ਕਿੱਦਾਂ ਰਹਿੰਦੇ ਆ, ਕਿਉਂਕਿ ਮਹਿੰਗਾਈ ਕਹਿੰਦੇ ਬਹੁਤ ਵੱਧ ਗਈ ਆ ਲੰਡਨ, ਜਿੱਦਾਂ ਕਿਸੇ ਵੀ ਸ਼ਹਿਰ ਦੇ ਵਿੱਚ ਹੋਵੇ, ਇੰਗਲੈਂਡ ਦੇ ਵਿੱਚ ਮਹਿੰਗਾਈ ਬਹੁਤ ਵੱਧ ਗਈ ਆ, ਉਹ ਫਿਰ ਕਿੱਦਾਂ ਸਰਵਾਈਵ ਕਰਦੇ ਆ ਉੱਥੇ?
ਜਾਂ ਜਾਂ ਹਾਂਜੀ। ਉਹ ਏਦਾਂ ਹੀ ਗੁਰਦੁਆਰੇ ਵੀ ਹੈਗੇ ਜਿਹੜੇ ਜ਼ਿਆਦੇ ਆ, ਗੁਰਦੁਆਰੇ ਵੀ ਲੰਗਰ ਚੱਲਦੇ ਆ ਤੇ ਆਪਣਾ ਖਾਣਾ ਪੀਣਾ ਕਰ ਲੈਂਦੇ ਆ, ਮਿਲ ਜਾਂਦਾ ਕੰਮ।
ਜਿਹੜਾ ਯਾਨੀ ਕਿ ਕੰਮ ਕਰਨਾ ਚਾਹਵੇ ਉਹਨੂੰ ਕੰਮ ਮਿਲ ਵੀ ਜਾਂਦਾ ਆ।
ਹਾਂਜੀ।
ਤੇ ਇੱਕ ਗੱਲ ਇਹ ਆ ਜਿੱਦਾਂ ਨਾ ਬੀਬੀ ਜੀ ਹੁਣ ਕਹਿੰਦੇ ਵੀ ਉੱਥੇ ਇੰਗਲੈਂਡ ਦੇ ਵਿੱਚ ਵੀ ਜਿੱਦਾਂ ਕ੍ਰਾਈਮ ਬਹੁਤ ਵੱਧ ਗਿਆ ਬਈ, ਜਿੱਦਾਂ ਰੌਲੇ ਰੱਪੇ ਬਹੁਤ ਵੱਧ ਗਿਆ ਬਈ, ਬਹੁਤੇ ਇਹੀ ਬਲੇਮ ਕਰਦੇ ਵੀ ਇੰਡੀਆ ਤੋਂ ਸਟੂਡੈਂਟ ਜ਼ਿਆਦਾ ਗਏ ਆ ਵੀ ਉਹਨਾਂ ਨੇ ਮਾਹੌਲ ਖਰਾਬ ਕੀਤਾ। ਕੀ ਤੁਹਾਨੂੰ ਵੀ ਇਦਾਂ ਦੀ ਉੱਥੇ ਕੋਈ ਜਿੱਦਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ?
ਨਾ, ਸਾਨੂੰ ਤਾਂ ਕੋਈ ਸਾਹਮਣਾ ਨਹੀਂ ਕਰਦਾ, ਉਹ ਵੀ ਸਾਡੇ ਵਾਂਗਰ ਟਾਈਮ ਪਾਸ ਕਰਨ ਗਏ, ਉਹ ਵੀ ਆਪਣੇ ਢਿੱਡ ਦੀ ਖਾਤਰ ਗਏ ਆ।
ਠੀਕ ਹੈ ਜੀ। ਤੇ ਦਰਸ਼ਕੋ, ਬੀਬੀ ਜੀ ਹੁਣਾਂ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਵੀ ਚਲੋ ਅਫਵਾਹਾਂ ਜ਼ਿਆਦਾ ਹੁੰਦੀਆਂ ਆ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਉੱਥੇ ਜਿਹੜੀ ਇੱਕ ਗੱਲ ਵਾ ਉਹਨੂੰ 100 ਵਾਰੀ ਰਿਪੀਟ ਕੀਤਾ ਜਾਂਦਾ। ਪਰ ਬੀਬੀ ਜੀ ਕਹਿੰਦੇ 25 ਸਾਲ ਹੋ ਗਏ, ਆਪਾਂ ਤਾਂ ਕਦੀ ਇਦਾਂ ਦੀ ਕੋਈ ਸਮੱਸਿਆਵਾਂ ਦਾ ਸਾਹਮਣਾ ਨਹੀਂ ਕੀਤਾ। ਬੀਬੀ ਜੀ, ਉੱਥੇ ਜਿਹੜਾ ਮੌਸਮ ਆ ਉਹ ਕਿੱਦਾਂ ਦਾ ਆ ਇੰਗਲੈਂਡ ਦਾ?
ਮੌਸਮ ਠੰਡੇ ਰਹਿੰਦੀ ਆ।
12 ਮਹੀਨੇ ਠੰਡ ਵਾ?
ਇੱਕ ਮਹੀਨਾ ਥੋੜੀ ਥੋੜੀ ਗਰਮੀ ਪੈਂਦੀ, ਥੋੜੀ ਥੋੜੀ।
ਅੱਛਾ ਜੀ।
ਇਹ ਜਾਣੀ ਕਿ ਰਜਾਈਆਂ ਤਾਂ ਲੈਂਦੀਆਂ ਨਹੀਂ ਹੈਗੀਆਂ, ਜਾਣੀ ਕਿ ਹੀਟਰ ਬੰਦ ਹੋ ਜਾਂਦੇ ਆ ਇੱਕ ਮਹੀਨਾ।
ਠੀਕ ਹੈ ਜੀ। ਸਿਰਫ 11 ਮਹੀਨੇ ਠੰਡ ਵਾ ਤੇ ਇੱਕ ਮਹੀਨਾ ਮੌਸਮ ਸੁਖਾਵਾਂ ਰਹਿੰਦਾ ਆ।
ਹਾਂ, ਇੱਕ ਮਹੀਨਾ ਮੌਸਮ ਜਾਣੀ ਕਿ ਥੋੜੀ ਗਰਮੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਬੀਬੀ ਜੀ, ਜਿੱਦਾਂ ਫਿਰ ਜਿਹੜਾ ਖਾਣ ਪੀਣ ਆ, ਜਿੱਦਾਂ 25 ਸਾਲ ਪਹਿਲਾਂ, ਇੱਕ ਗੱਲ ਇਹ ਦੱਸਿਓ ਵੀ ਜਿੱਦਾਂ ਇੱਧਰ ਤੁਹਾਡਾ ਜਿਹੜਾ ਘਰ ਵਾ, ਜਿਹੜੇ ਜਿੱਥੇ ਆਪਾਂ ਹੁਣ ਬੈਠੇ ਹਾਂ, ਖੁੱਲਾ ਡੁੱਲਾ ਵੱਡਾ ਆ, ਉਹ ਇੰਗਲੈਂਡ ਦੇ ਘਰ ਛੋਟੇ ਛੋਟੇ ਆ।
ਹਾਂਜੀ।
ਇਹਨੂੰ ਕਿੱਦਾਂ ਤੁਸੀਂ ਦੇਖਦੇ ਆ ਵੀ ਵੱਡੇ ਘਰਾਂ ਦੇ ਵਿੱਚੋਂ ਜਾ ਕੇ ਉੱਥੇ ਛੋਟੇ ਘਰ ਕਿੱਦਾਂ ਤੁਹਾਨੂੰ ਲੱਗੇ, ਕਿੱਦਾਂ ਬਸੇ ਤੁਸੀਂ ਉੱਥੇ ਜਾ ਕੇ?
ਇਹ ਏਦਾਂ ਹੀ ਟਾਈਮ ਬੱਚਿਆਂ ਦੇ ਕੋਲ ਭਾਵੇਂ ਛੋਟਾ ਵੀ ਘਰ ਹੋਵੇ ਨਾ, ਜਿੱਥੇ ਬੱਚੇ ਹੋਣ ਉੱਥੇ ਦਿਲ ਲੱਗ ਜਾਂਦਾ।
ਠੀਕ ਆ ਜੀ, ਬੱਚਿਆਂ ਕਰਕੇ ਉੱਥੇ ਹੁਣ ਰਹਿਣਾ ਪੈ ਰਿਹਾ।
ਹਾਂ, ਬੱਚਿਆਂ ਕਰਕੇ ਰਹਿਣਾ ਪੈ ਗਿਆ। ਪਰਿਵਾਰ ਮੇਰਾ ਇੱਧਰ ਵੀ ਆ ਤਾਂ ਉੱਧਰ ਵੀ ਆ।
ਫਿਰ ਤੁਹਾਨੂੰ ਇਦਾਂ ਜਿੱਦਾਂ ਤੁਸੀਂ ਝੂਰਦੇ ਨਹੀਂ ਵੀ ਇਹ ਸਾਰਾ ਪਰਿਵਾਰ ਇੱਕ ਪਾਸੇ ਇਕੱਠਾ ਹੋ ਜਾਵੇ, ਜਾਂ ਸਾਰੇ ਇੰਗਲੈਂਡ ਆ ਜਾਣ ਜਾਂ ਉਹ ਸਾਰੇ ਇੰਡੀਆ ਆ ਜਾਣ?
ਤੇ ਅਸੀਂ ਕਿੱਦਾਂ ਆਈਏ?
ਅੱਛਾ।
ਅਸੀਂ ਇੰਡੀਆ ਕਿੱਦਾਂ ਆਈਏ?
ਠੀਕ ਆ। ਬੀਬੀ ਹੁਣਾਂ ਨੇ ਇਹ ਗੱਲ ਕਹੀ ਕਰਦੇ ਆ ਬਈ ਜੇ ਇਹ ਇੰਡੀਆ ਵਾਲੇ ਇੰਗਲੈਂਡ ਚਲੇ ਗਏ ਤਾਂ ਫਿਰ ਸਾਡਾ ਆਉਣਾ ਜਾਣਾ ਔਖਾ ਹੋ ਜਾਣਾ। ਇੱਕ ਗੱਲ ਬੀਬੀ ਜੀ ਹੋਰ ਦੱਸਿਓ ਵੀ ਜਿਹੜਾ ਉੱਥੇ ਗੁਰੂ ਘਰ ਵਾ, ਗੁਰਦੁਆਰੇ ਆ, ਉੱਥੇ ਤੁਸੀਂ ਜਾਂਦੇ ਆ ਗੁਰਦੁਆਰੇ, ਕਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਗੁਰਦੁਆਰਾ?
ਹਾਂਜੀ। ਸਾਡੇ ਟਾਊਨ ਦੇ ਵਿੱਚ ਦੋ ਗੁਰਦੁਆਰੇ ਆ, ਜਿੱਥੇ ਮਰਜ਼ੀ ਚਲੇ ਜਾਈਦਾ ਆ।
ਤੇ ਉੱਥੇ ਬੀਬੀ ਜੀ, ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਵੀ ਜਿਹੜੇ ਸਟੂਡੈਂਟ ਉਹ ਉੱਥੇ ਲੰਗਰ ਛਕ ਲੈਂਦੇ ਆ ਨਾ, ਵੀ ਉੱਥੇ ਕੋਈ ਮਨਾਹੀ ਤਾਂ ਹੋਣੀ ਨਹੀਂ ਗੁਰੂ ਘਰ ਦੇ ਵਿੱਚ ਲੰਗਰ ਦੀ, ਤਾਂ ਕਿਸੇ ਨੂੰ ਮਨਾਹੀ ਨਹੀਂ ਹੈਗੀ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਬਿਲਕੁਲ।
ਤੇ ਜਿਹੜੇ ਤਿਉਹਾਰ ਵਾ ਉਹ ਤੁਸੀਂ ਜਿੱਦਾਂ ਸਾਡੇ ਇੱਥੇ ਲੋਹੜੀ, ਦੀਵਾਲੀ ਆ, ਰੱਖੜੀ ਆ, ਇਹ ਤੁਸੀਂ ਘਰਾਂ 'ਚ ਮਨਾਉਂਦੇ ਜਾਂ ਗੁਰਦੁਆਰਾ ਸਾਹਿਬ ਜਾ ਕੇ ਮਨਾਉਂਦੇ ਆ ਜੀ?
ਹਾਂਜੀ। ਅਸੀਂ ਸਾਡੀ ਮਰਜ਼ੀ ਚ ਅਸੀਂ ਪੈਲਸ ਕਰ ਲਈਏ, ਜੇ ਜਨਮ ਦਿਨ ਆਪਣੇ ਬੱਚੇ ਦਾ ਮਨਾਉਣਾ ਹੈ ਨਾ, ਜਾਂ ਅਸੀਂ ਪੈਲਸ ਕਰ ਲਈਏ ਜਾਂ ਗੁਰੂ ਘਰ ਚਲੇ ਜਾਈਏ।
ਹਾਂਜੀ।
ਜੇ ਆਪਣੀ ਮਰਜ਼ੀ ਹੈ ਤੇ ਅਸੀਂ ਘਰ ਮਨਾ ਲਈਏ। ਤਾਂ ਜਿਹੜੀ ਦੀਵਾਲੀ ਆ ਇਹ ਉਹ ਅਸੀਂ ਗੁਰਦੁਆਰੇ ਜਾ ਕੇ ਦੀਵੇ ਲਾਈਦੇ ਆ।
ਠੀਕ ਆ ਜੀ। ਠੀਕ ਆ ਜੀ।
ਤੇ ਘਰਾਂ ਦੇ ਵਿੱਚ ਨਿਆਣੇ ਪਟਾਕੇ ਪਟੂਕੇ ਵਜਾ ਲੈਂਦੇ ਆ।
ਜਿੱਦਾਂ ਤੁਸੀਂ ਦੱਸਿਆ ਵੀ ਦੀਵਾਲੀ ਤੇ ਪਟਾਕੇ ਵਜਾ ਲੈਂਦੇ ਆ, ਜਿੱਦਾਂ ਉਧਰਲੀ ਪੁਲਿਸ ਜਿਹੜੀ ਇਹਨੂੰ ਮਨਾ ਨਹੀਂ ਕਰਦੀ ਵੀ ਤੁਸੀਂ ਪਟਾਕੇ ਨਹੀਂ ਵਜਾਉਣੇ ਹੈਗੇ?
ਹਾਂਜੀ। ਨਹੀਂ ਨਹੀਂ।
ਅੱਛਾ ਜੀ, ਉਹ ਤੁਹਾਡੇ ਨਾਲ ਕੋਆਪਰੇਟ ਕਰਦੇ ਆ।
ਇਹ ਇਹ ਗੁਰਦੁਆਰੇ ਪਟਾਕੇ ਬਹੁਤ ਚੱਲਦੇ ਆ।
ਅੱਛਾ ਜੀ।
ਹਾਂ, ਕੋਈ ਵੀ ਤਿਉਹਾਰ ਹੋਵੇ ਨਾ, ਗੁਰਦੁਆਰੇ ਪਟਾਕੇ ਚਲਾਉਂਦੇ ਆ ਬਹੁਤ, 2-3 ਘੰਟੇ ਬਹੁਤ ਜ਼ਿਆਦਾ।
ਹਾਂਜੀ। ਠੀਕ ਹੈ ਜੀ। ਯਾਨੀ ਕਿ ਤੁਹਾਨੂੰ ਉੱਥੇ ਜਾ ਕੇ ਖੁਸ਼ੀ ਮਿਲਦੀ ਕਿਉਂਕਿ ਆਪਣਾ ਭਾਈਚਾਰਾ ਆਇਆ ਹੁੰਦਾ ਉੱਥੇ।
ਇੱਦਾਂ ਹੀ ਆ, ਜਾਣੀ ਕਿ ਖੁਸ਼ੀ ਇੱਧਰ ਵੀ ਹੁੰਦੀ, ਉੱਧਰ ਵੀ ਹੁੰਦੀ ਆ।
ਇੱਕ ਬੀਬੀ ਜੀ ਹਾਂਜੀ, ਇੱਕ ਗੱਲ ਹੋਰ ਦੱਸਿਓ ਵੀ ਜਿਹੜੇ ਗੁਰਦੁਆਰਾ ਸਾਹਿਬ ਵਾ, ਜਿਹੜੇ ਜਿੰਨੇ ਵੀ ਗੁਰਦੁਆਰੇ ਗੁਰੂ ਘਰ ਵਾ, ਉੱਥੇ ਜਾ ਕੇ ਜਿੱਦਾਂ ਜਿਹੜੇ ਬਜ਼ੁਰਗ ਵਾ ਇਕੱਠੇ ਹੋ ਜਾਂਦੇ, ਆਪਣਾ ਸਮਾਂ ਵਧੀਆ ਬਤੀਤ ਕਰਦੇ, ਕਿਉਂਕਿ ਜਿਹੜੇ ਤਾਂ ਚਲੋ ਹੁਣ ਕੰਮਾਂ ਕਾਰਾਂ ਤੇ ਉਹਨਾਂ ਬਜ਼ੁਰਗਾਂ ਦਾ ਟਾਈਮ ਪਾਸ ਵਧੀਆ ਹੋ ਜਾਂਦਾ।
ਇਹ ਹਾਂਜੀ ਹਾਂਜੀ। ਹਾਂਜੀ।
ਕਿ ਗੁਰੂ ਘਰ ਜਾ ਕੇ ਤੁਸੀਂ ਜਦੋਂ ਇੱਕ ਦੂਜੇ ਨੂੰ ਮਿਲਦੇ, ਚਾਹੇ ਆਪਣੇ ਤੁਹਾਡੀ ਹਮ ਉਮਰ ਹੋਏ, ਤੁਹਾਡੇ ਜਾਣੀ ਕਿ ਕਹਿ ਸਕਦੇ ਆ ਵੀ ਜਿਹੜੀਆਂ ਤੁਹਾਡੀਆਂ ਸਹੇਲੀਆਂ ਹੋਈਆਂ, ਉਹ ਮਿਲ ਪੈਂਦੀਆਂ ਹੁੰਦੀਆਂ ਗੁਰੂ ਘਰ ਜਾ ਕੇ?
ਹਾਂਜੀ, ਬਿਲਕੁਲ ਬਿਲਕੁਲ ਮਿਲਦੀਆਂ।
ਅੱਛਾ, ਹਫ਼ਤੇ 'ਚ ਮਿਲਣਾ ਹੀ ਆ ਇੱਕ ਵਾਰੀ ਉਹਨਾਂ ਨੂੰ।
ਹਾਂ, ਐਤਵਾਰ ਦੇ ਦਿਨ ਸਾਰਿਆਂ ਦੀ ਛੁੱਟੀਆਂ ਵੀ ਹੁੰਦੀਆਂ ਆ। ਤੇ ਐਤਵਾਰੀ ਸਾਰਾ ਕੁਛ ਹੁੰਦਾ, ਲੰਗਰ ਤਾਂ 24 ਘੰਟੇ ਚੱਲਦਾ।
ਠੀਕ ਹੈ ਜੀ। 24 ਘੰਟੇ ਚੱਲਦਾ।
ਹਾਂ, 24 ਘੰਟੇ ਸਾਰੇ ਗੁਰਦੁਆਰਿਆਂ ਦੇ ਵਿੱਚ 24 ਘੰਟੇ ਲੰਗਰ ਆ।
ਜਿੱਦਾਂ ਬੀਬੀ ਜੀ, ਜਿੱਦਾਂ ਇਹ ਸ਼ੁਰੂ ਤੋਂ ਗੱਲ ਸੁਣੀ ਉਹ ਵੀ ਵਲੈਤ ਵਿੱਚ ਕਾਨੂੰਨ ਬਹੁਤ ਸਖਤ ਵਾ। ਕਾਨੂੰਨ ਜਿਹੜੇ ਆ ਉਹ ਪੁਲਿਸ ਕਿੱਦਾਂ ਜਾਣੀ ਕਿ ਵੀ ਬੰਦੇ ਨੂੰ ਜਾਂਦੇ ਨੂੰ ਫੜ ਲੈਂਦੀ ਜਾਂ ਪਹਿਲਾਂ ਤੁਹਾਡੀ ਪੁੱਛ ਪੜਤਾਲ ਕਰਦੀ ਵੀ ਤੁਸੀਂ ਗੁਨਾਹ ਕੀਤਾ ਜਾਂ ਨਹੀਂ ਗੁਨਾਹ ਕੀਤਾ?
ਨਹੀਂ, ਪੁੱਛਦੇ ਆ।
ਅੱਛਾ ਜੀ।
ਪਹਿਲਾਂ ਜਿਹਨੇ ਗੁਨਾਹ ਕੀਤਾ ਹੋਵੇ, ਉਹਨੂੰ ਤਾਂ ਫਿਰ ਸਜ਼ਾ ਮਿਲਣੀ ਆ।
ਅੱਛਾ, ਜਾਣੀ ਕਿ ਸੁਣਵਾਈ ਹੈਗੀ ਉੱਥੇ ਆਮ ਬੰਦੇ ਦੀ ਵੀ, ਧੱਕਾ ਨਹੀਂ ਹੈਗਾ, ਧੱਕਾ ਨਹੀਂ ਹੈਗਾ।
ਹਾਂ ਹਾਂ, ਨਾ, ਧੱਕਾ ਨਹੀਂ ਹੈਗਾ।
ਅੱਛਾ ਜੀ।
ਧੱਕਾ ਕਿਸੇ ਗੱਲ ਵਿੱਚ ਵੀ ਨਹੀਂ ਹੈਗਾ।
ਧੱਕਾ ਕਿਸੇ ਗੱਲ, ਜਿਹੜਾ ਦੋਸ਼ੀ ਆ ਉਹਨੇ ਸਜ਼ਾ ਪਾਉਣੀ ਪਾਉਣੀ ਆ।
ਹਾਂ, ਜਿਹੜਾ ਦੋਸ਼ੀ ਆ ਉਹਨੂੰ ਤਾਂ ਸਜ਼ਾ ਪਾਉਣੀ ਹੀ ਪਾਉਣੀ ਆ।
ਜਿੱਦਾਂ ਇੱਕ ਸਵਾਲ ਹੋਰ ਸੀਗਾ ਬੀਬੀ ਜੀ, ਵੀ ਜਿਹੜੇ ਰਿਸ਼ਤੇ ਆ ਇੱਧਰ ਜ਼ਿਆਦਾ ਗੂੜੇ ਆ ਪੰਜਾਬ 'ਚ ਜਾਂ ਇੰਗਲੈਂਡ 'ਚ ਜ਼ਿਆਦਾ ਗੂੜੇ ਆ?
ਹਾਂਜੀ। ਜਿਹੜੇ ਪੰਜਾਬ 'ਚ ਰਿਸ਼ਤੇ ਉਹ ਸਾਡੇ ਪੰਜਾਬ 'ਚ ਆ, ਜਿਹੜੇ ਉੱਧਰ ਆ ਉਹ ਉੱਧਰਲੇ ਆ।
ਅੱਛਾ ਜੀ। ਇਹ ਜਾਣੀ ਕਿ ਪਿਆਰ ਦੋਨਾਂ ਵਿੱਚ ਹੀ ਕਾਇਮ ਆ।
ਹਾਂ, ਪਿਆਰ ਦੋਨੇ ਪਾਸੇ ਆ। ਮੇਰਾ ਪਰਿਵਾਰ ਸਾਰਾ ਉੱਧਰ ਆ। ਪਿਛਲਾ ਪਿਛਲਾ ਸਾਰਾ ਪਰਿਵਾਰ ਮੇਰਾ, ਭਰਾ, ਭਰਜਾਈਆਂ ਕੇ ਸਾਰਾ ਪਰਿਵਾਰ ਮੇਰਾ ਉੱਧਰ ਆ।
ਠੀਕ ਆ ਜੀ। ਬੀਬੀ ਜੀ ਹੁਣੀ ਕਹਿੰਦੇ ਬਈ ਜਾਣੀ ਕਿ ਜੇ ਗੱਲ ਕਰਾਂ ਇਹਨਾਂ ਦੇ ਰਿਸ਼ਤੇਦਾਰਾਂ ਦੀ ਵੀ ਵੈਲ ਸੈਟਲ ਫੈਮਿਲੀ ਆ, ਰਿਸ਼ਤੇਦਾਰ ਇੰਗਲੈਂਡ, ਕੈਨੇਡਾ, ਅਮਰੀਕਾ ਤੇ ਇੱਧਰ ਵੀ ਵਧੀਆ ਜੌਬਸ ਦੇ ਉੱਤੇ ਇਹਨਾਂ ਦਾ ਪਰਿਵਾਰ ਵਾ। ਬੀਬੀ ਜੀ, ਜੇ ਹੁਣ ਗੱਲ ਰਿਸ਼ਤਿਆਂ ਦੀ ਆ ਗਈ ਆ, ਜਿੱਦਾਂ ਤੁਸੀਂ ਚਲੋ ਫਿਰ ਵੀ ਹੁਣ ਤੁਸੀਂ ਕਹਿੰਦੇ ਵੀ ਮੈਂ ਸਾਲ ਬਾਅਦ ਆ ਜਾਂਦੀ ਸੀ, ਕਰੋਨਾ ਕਰਕੇ ਨਹੀਂ ਆ ਸਕੀ।
ਹਾਂਜੀ। ਹਾਂਜੀ।
ਕਈ ਵਿਚਾਰੇ ਬਜ਼ੁਰਗ ਇਦਾਂ ਦੇ ਵੀ ਹੋਣੇ ਜਿਨ੍ਹਾਂ ਨੂੰ ਜਾਣੀ ਕਿ ਨਹੀਂ ਆ ਸਕਦੇ ਹਰੇਕ ਸਾਲ, ਉਹ ਫਿਰ ਉਹ ਇੰਗਲੈਂਡ ਨੂੰ ਕਿੱਦਾਂ ਸਮਝਦੇ ਆ?
ਮਜਬੂਰੀ ਦੇ ਧੱਕਾ।
ਨਹੀਂ, ਫਿਰ ਉਹ ਜਿੱਦਾਂ ਇੰਗਲੈਂਡ ਨੂੰ ਕੈਦ ਸਮਝਦੇ ਕਿ ਨਹੀਂ?
ਪਰ ਸਾਰੇ ਇੱਕੋ ਜਿਹੇ ਨਹੀਂ ਹੈਗੇ।
ਅੱਛਾ ਜੀ।
ਸਾਰੇ ਇੱਕੋ ਜਿਹੇ ਨਹੀਂ ਹੈਗੇ, ਵਿੱਚ ਚੰਗੇ ਵੀ ਬਥੇਰੇ ਆ।
ਠੀਕ ਆ ਜੀ।
ਵਿੱਚ ਉੱਧਰਲੇ ਮਾਹੌਲ ਵਿੱਚ।
ਜਿੱਦਾਂ ਤੁਸੀਂ ਤਾਂ ਹੁਣ ਚਲੋ ਰਚ ਮਿਚ ਗਏ ਆ ਵੀ ਕਿਉਂਕਿ ਤੁਹਾਡਾ ਜਿਹੜਾ ਪਰਿਵਾਰ ਉੱਧਰ ਵੀ ਸੁਖਾਵਾਂ ਤੇ ਇੱਧਰ ਵੀ ਸੁਖਾਵਾਂ, ਤੁਹਾਨੂੰ ਕੋਈ ਤੰਗੀ ਨਹੀਂ ਹੈਗੀ।
ਨਹੀਂ, ਸਾਨੂੰ ਕੋਈ ਤੰਗੀ ਨਹੀਂ।
ਪਰ ਕਈ ਪਰਿਵਾਰ ਮੈਂ ਦੇਖੇ ਵੀ ਆ, ਸੁਣੇ ਵੀ ਹੈਗੇ, ਮੇਰੇ ਚਲੋ ਨੋਨ ਦੇ ਵਿੱਚੋਂ ਹੈਗੇ ਆ, ਵੀ ਉੱਧਰ ਬਜ਼ੁਰਗਾਂ ਦੀ ਥੋੜੀ ਪਰਵਾਹ ਜੇ ਨਹੀਂ ਕਰਦੇ ਹੈਗੇ, ਲੈ ਜ਼ਰੂਰ ਜਾਂਦੇ ਆ ਪਰ ਬਜ਼ੁਰਗਾਂ ਨੂੰ ਥੋੜਾ ਜਿਹਾ ਪਿਆਰ ਨਹੀਂ ਦਿੰਦੇ ਜਾਂ ਸਮਾਂ ਨਹੀਂ ਦਿੰਦੇ।
ਹਾਂਜੀ।
ਤੁਸੀਂ ਇਹ ਕੀ ਕਹਿੰਦੇ, ਕਿੱਦਾਂ ਸੋਚਦੇ ਇਹਨਾਂ ਬਾਰੇ?
ਇਹ ਪੁੱਤ, ਜਿਹੜੇ ਲਾਲਚੀ ਹੈ ਨਾ, ਉਹ ਨਹੀਂ ਸਮਾਂ ਦਿੰਦੇ।
ਹਾਂਜੀ।
ਜਿਹਨਾਂ ਨੂੰ ਮਾਂ ਪਿਓ ਦੀ ਲੋੜ ਹੈ ਨਾ, ਉਹ ਬਿਲਕੁਲ ਸਮਾਂ ਦਿੰਦੇ ਆ।
ਕੀ ਇਸ ਗੱਲ ਤੋਂ ਤੁਹਾਡੇ ਤੋਂ ਮੈਂ ਇਹ ਮਤਲਬ ਕੱਢਾਂ ਵੀ ਕਈਆਂ ਨੇ ਉੱਥੇ ਆਪਣੇ ਬਜ਼ੁਰਗ ਸਿਰਫ ਪੈਨਸ਼ਨਾਂ ਕਰਕੇ ਰੱਖੇ ਹੋ ਆ?
ਜਾ ਜਾ, ਬਹੁਤ ਲੋਕ ਆ।
ਅੱਛਾ ਜੀ। ਉਹਨਾਂ ਨੂੰ ਸਿਰਫ ਮਤਲਬ ਬਜ਼ੁਰਗਾਂ ਨਾਲ ਨਹੀਂ, ਸਿਰਫ ਉਹਨਾਂ ਦੇ ਜਿਹੜੇ ਆਉਂਦੇ ਪੌਂਡ ਵਾ ਉਹਨਾਂ ਨਾਲ ਮਤਲਬ ਆ।
ਹੈਗੇ ਆ ਲੋਕ। ਪੈਸੇ ਨਾਲ। ਹਾਂ, ਪੈਸੇ ਦਾ ਮਤਲਬ ਆ। ਤੇ ਕਈ ਜਿਹੜੇ ਸਾਡੇ ਆਪਣੇ ਆ, ਜਿਹੜੇ ਆਪਣੇ ਮਾਂ ਪਿਓ ਨੂੰ ਸਮਝਦੇ ਆ, ਇਹ ਉਹ ਬਹੁਤ ਕਰਦੇ ਆ।
ਅੱਛਾ ਜੀ।
ਉਹ ਘਰਾਂ ਦੇ ਵਿੱਚ ਆਪਣੇ ਮਾਂ ਪਿਓ ਨੂੰ ਰੱਖਦੇ ਆ।
ਇਹ ਜਿੱਦਾਂ ਜਿਹੜੀ ਤੁਸੀਂ ਆ ਗੱਲ ਕੀਤੀ ਵੀ ਜਿਹੜੇ ਬਹੁਤੇ ਮਾਂ ਪਿਓ ਯਾਨੀ ਕਿ ਜਿਹੜੇ ਬਜ਼ੁਰਗਾਂ ਨੂੰ ਰੱਖਦੇ ਨਹੀਂ ਹੈਗੇ, ਇਹ ਸਾਡੇ ਪੰਜਾਬੀ ਭਾਈਚਾਰੇ ਦੀ ਗੱਲ ਹੀ ਕਰਦੇ ਹਾਂ ਆਪਾਂ?
ਇਹ ਗੋਰਿਆਂ ਦੀ ਰੀਸਾਂ ਕਰਦੇ ਆ।
ਅੱਛਾ, ਯਾਨੀ ਕਿ ਪਹਿਲਾਂ ਗੋਰੇ ਇਦਾਂ ਕਰਦੇ, ਹੁਣ ਸਾਡਾ ਪੰਜਾਬੀ ਭਾਈਚਾਰਾ ਵੀ ਇਦਾਂ ਕਰਨ ਲੱਗ ਪਿਆ।
ਹੁਣ ਸਾਡਾ ਭਾਈਚਾਰਾ ਵੀ ਇਹ ਕੰਮ ਲੱਗ ਪਿਆ ਕਰਨ।
ਅੱਛਾ ਜੀ।
ਹਾਂ।
ਤੇ ਪਰ ਫਿਰ ਇਹ ਤਾਂ ਦੁੱਖ ਦੀ ਗੱਲ ਹੋ ਨਾ, ਕਿਉਂਕਿ ਬਜ਼ੁਰਗਾਂ ਦਾ ਮਨ ਦੁਖਾਉਣਾ ਤਾਂ ਬਹੁਤ ਮਾੜੀ ਗੱਲ ਵਾ ਜੀ।
ਜ਼ਿਆਦੇ ਮਾੜੀ ਗੱਲ ਹੈ। ਪੈਸੇ ਲੈ ਲੈਣੇ।
ਅੱਛਾ ਜੀ।
ਬਜ਼ੁਰਗਾਂ ਨੂੰ ਧੱਕਾ ਦੇ ਦੇਣਾ। ਇਹ ਹੋਮ 'ਚ ਜਿਹੜੇ ਨਹੀਂ ਤੁਰ ਹੁੰਦਾ, ਹੋਮ 'ਚ ਵਾੜ ਦਿੰਦੇ ਆ, ਉਹ ਸਰਕਾਰ ਸਾਂਭਦੀ ਆ।
ਅੱਛਾ, ਯਾਨੀ ਕਿ ਉੱਥੇ ਇਦਾਂ ਦੇ ਹਾਲਾਤ ਵੀ ਹੈਗੇ ਵੀ ਕਈ ਜਿਹੜੇ ਨਿਆਣੇ ਆ ਉਹ ਆਪਣੇ ਮਾਂ ਪਿਓ ਨੂੰ ਸਾਂਭਦੇ ਨਹੀਂ, ਉਹ ਹੋਮ 'ਚ ਦੇ ਦਿੰਦੇ, ਸਰਕਾਰ ਨੂੰ ਦੇ ਦਿੰਦੇ ਆ।
ਹਾਂ, ਸਰਕਾਰ ਨੂੰ ਦਿੰਦੇ ਆ, ਇਹ ਫਿਰ ਸਰਕਾਰ ਫਿਰ ਸੇਵਾ ਕਰਦੀ ਇਹਨਾਂ ਦੀ।
ਫਿਰ ਸਰਕਾਰ ਉਹਨਾਂ ਤੇ ਕੋਈ ਐਕਸ਼ਨ ਨਹੀਂ ਲੈਂਦੀ ਵੀ ਤੁਸੀਂ ਆਪਣੇ ਮਾਂ ਪਿਓ ਨੂੰ ਇਦਾਂ ਹੋਮ 'ਚ ਕਾਹਲੇ ਪਾਤਾ?
ਉਹ ਫਿਰ ਉਹਨਾਂ ਦੀਆਂ ਬੁੱਕਾਂ ਲੈ ਲੈਂਦੀ ਆ ਸਰਕਾਰ।
ਅੱਛਾ ਜੀ।
ਇਹ ਬੁੱਕਾਂ ਲੈ ਲੈਂਦੀ ਆ ਤਾਂ ਉਹਨਾਂ ਦੀ ਸੇਵਾ ਕਰਦੀ ਆ।
ਅੱਛਾ, ਯਾਨੀ ਕਿ ਜਿਹੜੀ ਪੈਨਸ਼ਨ ਆਉਂਦੀ ਆ ਉਹ ਫਿਰ ਉਹਨਾਂ ਬਜ਼ੁਰਗਾਂ ਦੇ ਖਾਤੇ 'ਚ ਆਉਣ ਲੱਗ ਪੈਂਦੀ ਆ।
ਹਾਂ, ਉਹਨਾਂ ਦੇ ਖਾਤੇ ਆਉਣ ਲੱਗ ਪੈਂਦੀ ਆ।
ਠੀਕ ਆ ਜੀ।
ਬਜ਼ੁਰਗ ਜਿਹੜੇ ਉਹ ਖੁਸ਼ ਹੋ ਜਾਂਦੇ ਆ। ਤਾਂ ਜਿਹੜੇ ਹੈਗੇ ਆ ਆਪਣੇ ਇੰਡੀਆ ਦੇ, ਜਾਣੀ ਮਾਂ ਪਿਓ ਨੂੰ ਸਮਝਦੇ ਆ, ਇਹ ਉਹ ਨਹੀਂ ਆਪਣੇ ਮਾਂ ਪਿਓ ਨੂੰ ਤੰਗੀ ਦਿੰਦੇ।
ਠੀਕ ਆ ਜੀ।
ਉਹ ਆਪਣੇ ਨਾਲ ਰੱਖਦੇ ਆ।
ਜਦੋਂ 25 ਸਾਲ ਪਹਿਲਾਂ ਗਏ ਸੀ, ਉਦੋਂ ਇੰਗਲੈਂਡ ਕਿੱਦਾਂ ਦਾ ਸੀ ਤਾਂ ਹੁਣ ਕਿੱਦਾਂ ਦਾ 2023 ਦੇ ਵਿੱਚ?
ਪਹਿਲਾਂ ਠੀਕ ਸੀਗਾ, ਹੁਣ ਬਦਲ ਗਿਆ।
ਕਿੱਦਾਂ ਬਦਲਿਆ?
ਹੁਣ ਏਦਾਂ ਹੀ ਬਦਲ ਗਿਆ, ਦੇਖੋ ਦੇਖੀ।
ਉਹ 'ਚ ਕੀ ਤੁਹਾਨੂੰ ਬਦਲਾਵ ਲੱਗਾ? ਕਿਉਂਕਿ ਜਦੋਂ ਗਏ ਸੀਗੇ, ਚਲੋ ਤੁਸੀਂ ਵੀ ਆਪਣੀ ਯਾਨੀ ਕਿ ਉਮਰ, ਵਧੀਆ ਉਮਰ ਦੇ ਵਿੱਚ ਚਲ ਗਏ ਸੀਗੇ, ਠੀਕ ਹੈ ਜੀ, ਆਪਣੇ ਪਰਿਵਾਰ ਦੇ ਕੋਲ। ਹੁਣ ਤਾਂ ਚਲੋ ਠੀਕ ਆ ਵੀ ਉਮਰ ਵੀ ਤੁਹਾਡੀ ਹੁਣ ਲਗਭਗ 90 ਸਾਲ ਹੋ ਗਈ ਆ। ਹੁਣ ਤੋਂ 25 ਸਾਲ ਪਹਿਲਾਂ ਜੇ ਲਾਈਏ ਜਾਵੇ ਤਾਂ ਤੁਸੀਂ 65 ਸਾਲ ਦੀ ਉਮਰ ਤੱਕ ਚਲ ਗਏ ਸੀ।
ਹਾਂਜੀ।
ਉਦੋਂ ਤੁਸੀਂ ਜਦੋਂ ਦੇਖਿਆ, ਉੱਥੇ ਦੇਖਿਆ, ਉਹਨੂੰ ਇੰਨੇ ਸਟੂਡੈਂਟ ਨਹੀਂ ਗਏ ਹੋਣੇ, 25 ਸਾਲ ਪਹਿਲਾਂ ਨਹੀਂ ਗਏ ਸੀ।
ਨਹੀਂ, ਨਹੀਂ।
ਤੇ ਹੁਣ ਜਦੋਂ ਸਟੂਡੈਂਟ ਗਏ ਆ, ਹੁਣ ਇੰਗਲੈਂਡ ਦੇ ਵਿੱਚ ਕਿੱਦਾਂ ਭੀੜ ਭੜੱਕਾ ਹੋ ਗਿਆ ਆ ਸ਼ੁਰੂ?
ਹੁਣ ਦੁਨੀਆ ਵੱਧ ਗਈ।
ਵੱਧ ਗਈ ਦੁਨੀਆ।
ਦੁਨੀਆ ਵੱਧ ਗਈ, ਹਾਂ।
ਅੱਛਾ ਜੀ।
ਹਾਂ ਜੀ, ਦੁਨੀਆ ਵੱਧ ਗਈ ਤਾਂ ਹੁੰਦਾ ਏਦਾਂ।
ਇੱਕ ਗੱਲ ਯਾਨੀ ਕਿ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹੁੰਦਾ ਵੀ ਜਿੱਦਾਂ ਇੱਥੇ ਹੁਣ ਪੰਜਾਬ ਦੇ ਅੰਦਰ ਕੋਈ ਵੀ ਜਿਹੜਾ ਸਮਾਨ ਵਾ ਇੱਥੇ, ਜਿੱਦਾਂ ਰੇਹੜੀ ਵਾਲਾ ਕੋਈ ਸਬਜ਼ੀ ਦੇ ਗਿਆ, ਕੋਈ ਡੱਬਾ, ਸਭ ਕੁਝ ਇੱਥੇ ਘਰ ਦੇ ਬਾਹਰ ਹੀ ਰੇਹੜੀ ਦੇ ਉੱਤੋਂ ਹੀ ਮਿਲ ਜਾਂਦਾ ਸਾਨੂੰ।
ਹਾਂਜੀ। ਹਾਂਜੀ।
ਉੱਥੇ ਮਾਰਕੀਟਾਂ ਵਿੱਚ ਜਾਣਾ ਪੈਂਦਾ ਆ?
ਨਹੀਂ।
ਹਾਂਜੀ।
ਬਿਲਕੁਲ ਨਹੀਂ।
ਫਿਰ ਕਿੱਦਾਂ ਉੱਥੋਂ ਸਮਾਨ ਲੈਂਦੇ ਤੁਸੀਂ?
ਆਰਡਰ ਕਰਦੇ, ਫੋਨ ਕਰਦੇ, ਆਰਡਰ ਕਰਦੇ, ਘਰ ਮਿਲ ਜਾਂਦਾ।
ਅੱਛਾ।
ਨਾ, ਘਰ ਆ ਜਾਂਦਾ।
ਹੋਮ ਡਿਲੀਵਰੀ ਆ, ਠੀਕ ਆ। ਮੇਰੇ ਦਿਮਾਗ 'ਚ ਇਹ ਸੀ ਵੀ ਸ਼ਾਇਦ ਉੱਥੇ ਜਾਣਾ ਪੈਂਦਾ, ਨਹੀਂ ਪਰ ਹੁਣ ਹੋਮ ਡਿਲੀਵਰੀ ਹੋ ਗਈ ਉੱਥੇ ਵੀ।
ਨਹੀਂ, ਨਹੀਂ।
ਨਹੀਂ, ਪਰ ਆਹ ਜਿਹੜਾ ਮਾਹੌਲ ਚੰਗਾ ਨਹੀਂ ਵੀ ਇੱਥੇ ਤੁਸੀਂ ਯਾਨੀ ਕਿ ਖੇਤ ਵਿੱਚੋਂ ਪੱਟ ਕੇ ਸਬਜ਼ੀ ਖਾ ਲੈਣੀ ਆ, ਉੱਥੇ ਫਿਰ ਵੀ ਯਾਨੀ ਕਿ ਕਿਤੇ ਨਾ ਕਿਤੇ ਫਰੈਸ਼ ਤਾਂ ਮਿਲਦੀ ਨਹੀਂ ਹੋਣੀ।
ਇਹ ਚਲੋ ਜਿੱਦਾਂ ਦੀ ਵੀ ਹੈਗੀ, ਮਿਲਦਾ ਆ ਸਾਰਾ ਕੁਝ।
ਮਿਲਦਾ ਸਭ ਕੁਝ ਵਾ, ਇੰਡੀਆ ਵਰਗਾ ਟੇਸਟ ਹੈਗਾ ਉੱਥੇ ਸਭ ਕੁਝ?
ਖਾਣਾ ਪੈਂਦਾ।
ਖਾਣਾ ਪੈਂਦਾ। ਜਦੋਂ ਇੱਥੇ ਮੁੜ ਕੇ ਪੰਜਾਬ 'ਚ ਹੁਣ ਆਏ, ਤੁਹਾਨੂੰ ਲਗਭਗ ਮਹੀਨਾ ਕੁ ਹੋ ਗਿਆ, ਸਾਗ ਖਾਧਾ?
ਹਾਂ। ਹਾਂਜੀ। ਬਿਲਕੁਲ ਖਾਧਾ।
ਸਵਾਦ ਲੱਗਾ?
ਵਧੀਆ ਹੈਗਾ ਉੱਥੇ ਵੀ, ਪਰ ਐਸਾ ਸਵਾਦ ਨਹੀਂ।
ਅੱਛਾ ਜੀ। ਕੀ ਉਹ ਗੱਲ ਕੀ ਹੈ ਵੀ ਪੰਜਾਬ ਵਾਲਾ ਟੇਸਟ ਨਹੀਂ ਬਣਦਾ ਉਧਰਲੇ ਸਾਗ 'ਚ, ਇਹ ਕੀ ਕਾਰਨ ਵਾ?
ਇਹ ਪੰਜਾਬ ਵਰਗਾ ਪਤਾ ਨਹੀਂ ਕੀ ਗੱਲ ਹੈ ਵੀ ਬਣਦਾ ਨਹੀਂ ਇੱਦਾਂ ਦਾ, ਸਵਾਦ ਨਹੀਂ ਇੱਦਾਂ ਦਾ ਹੈਗਾ। ਸਹੀ ਉੱਧਰ ਗੰਦਲਾਂ ਸੋਹਣਾ ਆ, ਪਰ ਇੱਦਾਂ ਦਾ
ਠੀਕ ਹੈ ਜੀ। ਨਹੀਂ, ਜਿੱਦਾਂ ਸਾਗ ਦੀ ਗੱਲ ਕਰੀਏ ਜਾਂ ਹੋਰ ਵੀ ਜਿਹੜੀਆਂ ਸਬਜ਼ੀਆਂ, ਕਿਸੇ ਦਾ ਵੀ ਟੇਸਟ ਨਹੀਂ ਬਣਦਾ?
ਨਹੀਂ।
ਅੱਛਾ, ਬਗੈਰ ਜਿਹੜੀ ਟੇਸਟ ਇੱਥੇ ਇੰਡੀਆ 'ਚ ਹੀ ਬਣਦਾ।
ਹਾਂ।
ਪਤਾ ਨਹੀਂ ਦਰਸ਼ਕੋ ਕੀ ਗੱਲ ਵਾ, ਜਿੰਨਿਆਂ ਨਾਲ ਵੀ ਗੱਲ ਕੀਤੀ ਸਾਰੇ ਇਹੀ ਕਹਿੰਦੇ ਵੀ ਉੱਥੇ ਸਮਾਨ ਸਭ ਕੁਝ ਮਿਲਦਾ ਪਰ ਟੇਸਟ ਨਹੀਂ ਬਣਦਾ। ਹੁਣ ਮੈਨੂੰ ਨਹੀਂ ਪਤਾ, ਨਾ ਹੀ ਮੈਨੂੰ ਸਮਝ ਲੱਗੀ ਵੀ ਇਹ ਕੀ ਕਾਰਨ ਵਾ, ਕਿਉਂਕਿ ਜੇ ਦੇਖਿਆ ਜਾਵੇ ਉਧਰ ਤਾਂ ਜ਼ਿਆਦਾ ਚੀਜ਼ਾਂ ਸ਼ੁੱਧ ਵਾ, ਪਿਓਰ ਵਾ, ਸਾਡੇ ਤਾਂ ਚਲੋ ਇੰਨਾ ਨਹੀਂ ਕੁਝ ਸ਼ੁੱਧ ਹੈਗਾ, ਪਰ ਫੇਰ ਵੀ ਟੇਸਟ ਨਹੀਂ ਬਣਦਾ ਹੈਗਾ। ਬੀਬੀ ਜੀ, ਜਿੱਦਾਂ ਤੁਸੀਂ ਕਰੋਨਾ ਦੀ ਗੱਲ ਕੀਤੀ ਵੀ ਕਰੋਨਾ ਦੇ ਵਿੱਚੋਂ ਯਾਨੀ ਕਿ ਤੁਸੀਂ ਬਹੁਤ ਔਖਾ ਸਮਾਂ ਕਢਾਇਆ, 5 ਸਾਲ ਬਾਅਦ ਕਿ ਹੁਣ ਮੁੜ ਕੇ ਆਏ ਆ, ਉਦੋਂ ਤੁਹਾਨੂੰ ਕੀ ਕੀ ਸਮੱਸਿਆਵਾਂ ਆਈਆਂ ਕਰੋਨਾ ਸਮੇਂ ਵਿੱਚ ਉੱਧਰ?
ਹਾਂਜੀ। ਸਮੱਸਿਆ ਬਸ ਅੰਦਰੇ ਰਹੀਦਾ ਸੀਗਾ।
ਅੱਛਾ ਜੀ।
ਅੰਦਰੇ ਰਹਿਣਾ ਤੇ ਬੱਚਿਆਂ ਨੇ ਖਾਣਾ ਬਣਾਉਣਾ, ਇਹ ਡੋਰ ਖੋਲ੍ਹਣੀ ਤਾਂ ਸਾਨੂੰ ਫੜਾ ਦੇਣੀ, ਕਹਿ ਬਾਹਰ ਨਹੀਂ ਨਿਕਲਣਾ ਤੁਸੀਂ।
ਫਿਰ ਉਹਦਾ ਸਮਾਂ ਤੁਹਾਡੇ ਲਈ ਬਹੁਤ ਔਖਾ ਹੋਣਾ ਕਿਉਂਕਿ
ਜ਼ਿਆਦਾ ਹੀ ਔਖਾ ਸੀ, ਜ਼ਿਆਦਾ ਹੀ ਔਖਾ ਸੀ। ਬੱਚੇ ਦੇ ਮੂੰਹ ਨਹੀਂ ਦੇਖਣੇ, ਬੱਚੇ ਨਾਲ ਗੱਲਾਂ ਨਹੀਂ ਕਰਨੀਆਂ, ਵੀ ਔਖਾ ਸੀਗਾ।
ਜਾਣੀ ਘਰ ਦੇ ਵਿੱਚ ਇੱਕ ਹੋਰ ਕੈਦ, ਪਹਿਲਾਂ ਇੰਗਲੈਂਡ ਵਾਲੀ ਕੈਦ, ਫਿਰ ਘਰ ਦੇ ਵਿੱਚ ਕੈਦ। ਅੱਛਾ ਜੀ।
ਡਰਦੇ।
ਡਰਦੇ ਸੀ ਇੱਕ ਦੂਜੇ ਤੋਂ ਵੀ।
ਹਾਂ,
ਉਹ ਦੇਖੋ ਬੀਬੀ ਜੀ, ਕਿੱਦਾਂ ਦਾ ਸਮਾਂ ਆ ਗਿਆ ਸੀ ਵੀ ਰਿਸ਼ਤੇ ਹੀ ਜਿਹੜੇ ਸੀ ਇੱਕ ਦੂਜੇ ਤੋਂ ਡਰਨ ਲੱਗ ਪਏ ਸੀਗੇ।
ਡਰਨ ਲੱਗ ਗਏ। ਇਹ ਜਾਨ ਸਾਰਿਆਂ ਨੂੰ ਪਿਆਰੀ ਆ।
ਅੱਛਾ ਜੀ।
ਹਾਂ।
ਕਿੰਨਾ ਸਮਾਂ ਏਦਾਂ ਕੱਟਿਆ ਤੁਸੀਂ?
ਜ਼ਿਆਦਾ ਜ਼ਿਆਦਾ 3 ਮਹੀਨੇ।
ਅੱਛਾ, 3 ਮਹੀਨੇ। ਆਹੋ, ਉਦੋਂ ਇੰਡੀਆ 'ਚ ਵੀ ਲੋਕਡਾਊਨ ਲੱਗਾ ਸੀ, ਉਹ ਸਮਾਂ ਬਹੁਤ ਔਖਾ ਕੱਟਿਆ।
ਜ਼ਿਆਦਾ ਹੀ ਔਖਾ ਸੀ।
ਜਿੱਦਾਂ ਹੁਣ ਤੁਸੀਂ ਇੱਥੇ ਇੰਡੀਆ ਆਏ ਨੂੰ ਤੁਹਾਨੂੰ 1 ਮਹੀਨਾ ਹੋ ਗਿਆ, ਲਗਭਗ 1 ਵੀਕ ਤੁਸੀਂ ਹੋਰ ਹੈਗੇ ਤਾਂ ਵਾਪਸ ਚਲੇ ਜਾਣਾ।
ਹਾਂਜੀ।
ਜੇ ਕਦੀ ਮੌਕਾ ਮਿਲੇ ਬਈ ਪੰਜਾਬ 'ਚ ਰਹਿਣਾ ਤੇ ਰਹੋਗੇ ਜਾਂ ਨਹੀਂ?
ਹਾਂਜੀ। ਰਹਿ ਸਕਦੇ ਆ।
ਨਹੀਂ, ਪਰ ਫਿਰ ਉਹ ਸੁੱਖ ਸਹੂਲਤਾਂ ਛੱਡਣੀਆਂ ਪੈਣੀਆਂ ਜਿਹੜੀਆਂ ਇੰਗਲੈਂਡ ਵਿੱਚ ਵਾ।
ਜਿੱਥੇ ਬੱਚੇ ਆ ਉੱਥੇ ਸਭ ਕੁਛ ਆ।
ਵੀ ਜਾਣੀ ਕਿ ਜਿਨ੍ਹਾਂ ਦੇ ਤੁਸੀਂ ਇਹ ਸੁਨੇਹਾ ਦਿੰਨੇ ਸਾਡੇ ਦਰਸ਼ਕਾਂ ਨੂੰ ਵੀ ਜਿਨ੍ਹਾਂ ਦੇ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਸਾਂਭਦੇ ਆ, ਉਹਨਾਂ ਲਈ ਉੱਧਰ ਵੀ ਪੰਜਾਬ ਹੀ ਆ।
ਹਾਂਜੀ। ਇਹ ਤਾਂ ਗੱਲ ਹੈਗੀ ਆ, ਪਰ ਜਿਹੜਾ ਪੰਜਾਬ ਤਾਂ ਹੈਗਾ, ਪਰ ਜਿਹੜਾ ਪਿਆਰ ਆ ਇਹ ਉਹ ਦੋਹੀਂ ਪਾਸੇ ਆ।
ਹਾਂਜੀ, ਠੀਕ ਆ ਜੀ। ਦਰਸ਼ਕੋ, ਮੈਂ ਨਾ ਇਹ ਆਹ ਜਿਹੜੀ ਗੱਲਬਾਤ ਦੇ ਵਿੱਚੋਂ ਇੱਕ ਸਿੱਟਾ ਜ਼ਰੂਰ ਕੱਢਿਆ ਵੀ ਬੀਬੀ ਜੀ ਹੁਣੀ ਨਾ ਇੱਕੋ ਗੱਲ ਤੇ ਜ਼ੋਰ ਦਿੰਦੇ ਵੀ ਪਰਿਵਾਰ ਜਿਹੜਾ ਹੈ ਨਾ ਉਹ ਇਕੱਠਾ ਹੋਵੇ, ਉਹਦੇ ਵਿੱਚ ਪਿਆਰ ਹੋਣਾ ਚਾਹੀਦਾ, ਚਾਹੇ ਉਹ ਇੱਧਰ ਰਹਿਣ ਚਾਹੇ ਉੱਧਰ। ਹੁਣ ਇਹਨਾਂ ਦਾ ਅੱਧਾ ਪਰਿਵਾਰ ਇੱਧਰ ਵਾ, ਅੱਧਾ ਉੱਧਰ ਵਾ ਇੰਗਲੈਂਡ 'ਚ। ਪਰ ਇਹ ਬੀਬੀ ਜੀ, ਜਿੱਦਾਂ ਮੈਂ ਬਹੁਤੇ ਬਜ਼ੁਰਗਾਂ ਨਾਲ ਗੱਲ ਕੀਤੀ, ਉਹ ਹਮੇਸ਼ਾ ਇੱਧਰ ਨੂੰ ਝੂਰਦੇ, ਪਰ ਬੀਬੀ ਜੀ ਦੇ ਵਿੱਚ ਜਾਣੀ ਕਿ ਕਿਉਂਕਿ ਘਰਦਿਆਂ ਨੇ ਇੰਨਾ ਪਿਆਰ ਦਿੱਤਾ, ਇੰਨੀ ਅਪਣੱਤ ਦਿੱਤੀ, ਉਹ ਬੀਬੀ ਜੀ ਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਮੈਂ ਇੰਗਲੈਂਡ ਰਹਿੰਦੀ ਹਾਂ ਜਾਂ ਪੰਜਾਬ ਦੇ ਵਿੱਚ।
ਤੇ ਹਾਂਜੀ ਬੀਬੀ ਜੀ, ਇੱਕ ਗੱਲ ਹੋਰ ਦੱਸਿਓ ਬਈ ਜਦੋਂ ਨਾ ਜਾਣੀ ਕਿ ਜਿੱਦਾਂ ਤੁਸੀਂ ਕਹਿੰਦੇ ਵੀ ਹੋਮ ਡਿਲੀਵਰੀ ਆ, ਜਿੱਦਾਂ ਹੁਣ ਪੀਜ਼ੇ ਪੂਜ਼ੇ ਬਹੁਤ ਆ ਗਏ, ਬਰਗਰ ਬੁਰਗਰ, ਇਹ ਵੀ ਖਾ ਲੈਂਦੇ ਆ ਤੁਸੀਂ?
ਹਾਂਜੀ। ਨਹੀਂ।
ਅੱਛਾ ਜੀ, ਸਬਜ਼ੀਆਂ ਹੀ ਖਾਣੀਆਂ ਦੇਸੀ ਆਪਣਾ ਹੀ।
ਇਹ ਮੈਂ ਆਹ ਵੈਜੀਟੇਬਲ।
ਵੈਜੀਟੇਬਲ ਹੀ ਖਾਣੀਆਂ, ਵੈਜੀਟੇਰੀਅਨ ਹੀ ਆ ਤੁਸੀਂ।
ਹਾਂ, ਬਸ ਇਹੀ ਖਾਣਾ ਮੈਂ।
ਠੀਕ ਆ ਜੀ। ਤੇ ਜਿੱਦਾਂ ਤੁਸੀਂ ਦੱਸਿਆ ਵੀ ਤੁਹਾਡੇ ਪੋਤੇ ਪੋਤੀਆਂ ਤਾਂ ਹੈਗੇ, ਉਹ ਤਾਂ ਸਭ ਕੁਝ ਖਾ ਲੈਂਦੇ ਉੱਥੇ।
ਹਾਂਜੀ। ਉਹ ਮੀਟ ਨਹੀਂ ਖਾਂਦੇ।
ਠੀਕ ਆ ਜੀ, ਜੰਕ ਫੂਡ ਨਹੀਂ ਖਾਂਦੇ ਉਹ।
ਇਹ ਬੇਟਾ ਖਾਂਦਾ ਤੇ ਹੋਰ ਪੋਤੀਆਂ ਨਾ ਉਹ ਨਹੀਂ ਖਾਂਦੇ।
ਠੀਕ ਆ ਜੀ। ਬੀਬੀ, ਜਿੱਦਾਂ ਤੁਸੀਂ ਦੱਸਿਆ ਵੀ ਤੁਸੀਂ ਪੜ੍ਹੇ ਲਿਖੇ ਨਹੀਂ ਹੈਗੇ, ਵੀ ਪਰ ਜਿੱਦਾਂ ਫਿਰ ਉਧਰ ਪੌਂਡਾਂ ਵਾਲਾ ਹਿਸਾਬ ਕਿੱਦਾਂ ਰੱਖਦੇ ਸੀ ਤੁਸੀਂ?
ਹਾਂਜੀ। ਉਹ ਗਿਣ ਲਈਦੇ ਆ।
ਅੱਛਾ ਜੀ।
ਹਾਂ, ਗਿਣ ਕੇ ਏਦਾਂ ਰੌਲਾ ਪਾ ਕੇ ਰੱਖਦੇ ਦੱਥੀਆਂ ਬਣਾ ਕੇ।
ਠੀਕ ਆ ਜੀ।
ਤਾਂ ਜਿਹੜੇ ਹੈਗੀਆਂ ਪਾਉਂਡ ਆ, ਇਹ ਉਹ ਵੀ ਗਿਣ ਕੇ ਰੱਖ ਦਈਦੇ ਆ।
ਨਹੀਂ, ਜਿੱਦਾਂ ਤੁਹਾਨੂੰ ਜਿੱਦਾਂ 10 ਦਾ 20 ਦਾ ਇਦਾਂ ਪੌਂਡਾਂ ਦੇ ਜਾਣੀ ਕਿ ਪਛਾਣ ਹੋਆ ਵੀ ਕਿੰਨੇ ਪੌਂਡ ਕਿੰਨੇ ਆ।
ਪੱਕਾ ਪਤਾ। ਪਤਾ ਪੈਨੀ ਪੈਨੀ ਗਿਣਾ ਲਵੇ ਕੋਈ।
ਅੱਛਾ ਜੀ। ਠੀਕ ਆ ਜੀ।
ਇਹ ਪੈਨੀਆਂ ਦੇ ਲਿਫਾਫੇ ਜੁਦੇ ਪਾ ਦਈਦੇ ਆ ਤੇ ਪੌਂਡ ਜੁਦੇ ਪਾ ਦਈਦੇ ਆ, 10 ਪੈਨੀਆਂ ਜੁਦੀਆਂ ਪਾ ਦਈਦੀਆਂ, 2 ਪੈਨੀਆਂ ਜੁਦੀਆਂ ਪਾ ਦਈਦੀਆਂ।
ਠੀਕ ਆ ਜੀ।
ਇਹ ਸਾਰੇ ਆਪਾਂ ਅਲੱਗ ਅਲੱਗ ਕਰ ਦਈਦੇ ਆ।
ਜਿੱਦਾਂ ਤੁਸੀਂ ਪੈਨੀ ਦੀ ਗੱਲ ਕੀਤੀ ਆ ਵੀ ਪੈਨੀ ਨੂੰ ਜਾਣੀ ਕਿ ਪੈਸਾ ਕਹਿ ਸਕਦੇ ਆਪਾਂ ਇੱਧਰ, ਜਾਣੀ ਕਿ ਕੀ ਉੱਧਰ ਪੈਨੀ ਦਾ ਵੀ ਕੁਝ ਆ ਜਾਂਦਾ ਆ ਇੰਗਲੈਂਡ ਵਿੱਚ?
ਹਾਂਜੀ ਹਾਂਜੀ। <laughs> ਪੈਨੀ ਜੇ ਅਸੀਂ ਸੌਦਾ ਦੇਈਏ ਹੈ ਨਾ, ਉਹ ਪੈਨੀ ਜੇ ਵੱਧ ਹੋਵੇ ਤਾਂ ਮੋੜ ਦਿੰਦੇ ਆ।
ਹਾਂਜੀ। ਅੱਛਾ, ਇੱਕ ਪੈਨੀ ਵੀ ਮੋੜਦੇ ਆ, ਯਾਨੀ ਕਿ ਇੱਕ ਪੈਸਾ ਵੀ ਮੋੜਦੇ ਆ।
ਹਾਂ, ਇੱਕ ਪੈਸਾ ਵੀ, ਇੱਕ ਪੈਨੀ ਵੀ, ਦੋ ਪੈਨੀ ਮੋੜਦੇ ਆ।
ਨਹੀਂ, ਫਿਰ ਜਿਹੜੀਆਂ ਉਹ ਜਿੱਦਾਂ ਪੈਨੀਆਂ ਆ, ਬੜੇ ਨੋਟ ਜਿੱਦਾਂ ਤੁਸੀਂ ਦੱਸਿਆ ਵੀ ਰੱਖ ਲਈਦੇ ਆ, ਫਿਰ ਉਹ ਪੈਨੀਆਂ ਕਿੱਥੇ ਕੰਮ ਆਉਂਦੀਆਂ ਤੁਹਾਡੇ?
ਹਾਂਜੀ ਹਾਂਜੀ। ਏਦਾਂ ਹੀ ਤੇ ਗਾਹਾਂ ਅਸੀਂ ਚਲਾ ਦੇ ਦੀਆਂ, ਏਦੀਆਂ ਪੈਨੀਆਂ ਕਰਕੇ।
ਅੱਛਾ ਜੀ। ਜਿਹੜਾ ਸਾਡੇ ਤਾਂ ਹੁਣ ਇੱਥੇ ਪੰਜਾਬ ਅੰਦਰ ਜਾਂ ਇੰਡੀਆ ਅੰਦਰ ਜਾਣੀ ਕਿ ਪੈਸੇ ਦੀ ਤਾਂ ਗੱਲ ਹੀ ਨਹੀਂ ਹੈਗੀ, ਹੁਣ ਰੁਪਈਆਂ ਵਾਲੀ ਗੱਲ ਵਾ।
ਹਾਂਜੀ। ਜਾਂ
ਉੱਥੇ ਪੈਨੀ ਦਾ ਕੁਝ ਆ ਜਾਂਦਾ ਨਿਆਣੇ ਦਾ, ਜਾਣੀ ਕਿ ਕੋਈ ਟੌਫੀ ਟੂਫੀ ਆ ਜਾਂਦੀ ਪੈਨੀ ਦੀ?
ਪਰ ਅਸੀਂ ਜਿੱਦਾਂ ਉਹ ਦਿੰਦੇ ਨਾ ਸਾਨੂੰ ਪੈਨੀ ਮੋੜ ਦੇ ਦੀਏ, ਇਹ ਇੱਦਾਂ ਹੀ ਅਸੀਂ ਪੈਨੀ ਘੱਟ ਨਹੀਂ ਦੇਈਦੀ।
ਅੱਛਾ ਜੀ। ਜਾਣੀ ਕਿ ਜਿੰਨੇ ਉੱਪਰ ਲਿਖਿਆ ਆ ਵੀ ਜੇ 9.99 ਪੈਨੀ ਆ ਵੀ ਉਹ ਦੇਣੇ ਪੈਣੇ ਆ ਪੂਰੇ ਪੂਰੇ, ਤੇ ਉਹਨਾਂ ਨੇ ਵੀ ਉਹਨਾਂ ਵਾਪਸ ਕਰ ਦੇਣਾ, ਚਾਹੇ ਇੱਕ ਪੈਨੀ ਮੁੜੇ ਤੁਹਾਨੂੰ।
ਹਾਂ ਹਾਂ, ਦੇਣੇ ਆ। ਹਾਂ, ਇੱਕ ਪੈਨੀ ਭਾਵੇਂ ਮੁੜੇ, ਉਹ ਵਾਪਸ ਕਰ ਦੇ।
ਬੀਬੀ ਜੀ, ਇੱਕ ਗੱਲ ਇਹ ਦੱਸੋ ਵੀ ਜਿਹੜੇ ਉਧਰ ਕੱਚੇ ਬੰਦੇ ਆ, ਚਾਹੇ ਜਿੱਦਾਂ ਕੋਈ ਗਿਆ ਸਟੂਡੈਂਟ ਗਿਆ, ਉਹ ਕੱਚਾ ਹੋ ਗਿਆ ਹਨਾ, ਵੀ ਉਧਰ ਉਹਨੇ ਆਪਣੇ ਡਾਕੂਮੈਂਟ ਜਿਹੜੇ ਆ ਨਹੀਂ ਯਾਨੀ ਕਿ ਸਹੀ ਕਰਾਏ, ਸਿੱਧੇ ਕਰਾਏ, ਕੋਈ ਵਰਕ ਪਰਮਿਟ ਤੇ ਗਿਆ ਸੀ ਉਹ ਕੱਚਾ ਹੋ ਗਿਆ, ਕੋਈ ਟੂਰਿਸਟ ਗਿਆ ਸੀ, ਉਹਨਾਂ ਦੇ ਕੀ ਹਾਲਾਤ ਵਾ ਉੱਥੇ ਜਿਹੜੇ ਕੱਚੇ ਬੰਦੇ ਆ ਉਧਰ?
ਹਾਂਜੀ ਹਾਂਜੀ। ਉਹਨਾਂ ਦਾ ਹਾਲਾਤ ਏਦਾਂ ਹੀ ਆ, ਕੰਮ ਮਿਲ ਜਾਂਦਾ ਤਾਂ ਠੀਕ ਆ।
ਅੱਛਾ ਜੀ।
ਇਹ ਤੇ ਜੇ ਨਹੀਂ ਮਿਲਦਾ ਤਾਂ ਵਿਚਾਰੇ ਏਦਾਂ ਹੀ ਆ।
ਕਿੰਨੇ ਕਿੰਨੇ ਸਾਲ ਵੀ ਹੋ ਗਏ ਹੋਣੇ ਆ ਕਈ ਉਧਰ ਵਿਚਾਰੇ ਕੱਚਿਆਂ ਨੂੰ,
ਕਈਆਂ ਤਾਂ 15 15 20 20 ਸਾਲ ਵੀ ਹੋ ਗਏ ਆ।
ਵੀ ਜਾਣੀ ਕਿ ਉਹਨਾਂ ਦੀ ਕੋਈ ਲਾਈਫ ਨਹੀਂ, ਕਿਉਂਕਿ ਇੰਡੀਆ ਨੂੰ ਤਾਂ ਉਹ ਆ ਨਹੀਂ ਸਕਦੇ, ਉਹਨਾਂ ਦੇ ਪਰਿਵਾਰ ਦੇਖੀ ਜਾਂਦੇ ਪਿੱਛੇ ਵੀ ਕਦੋਂ ਮੁੜੂਗੇ। ਪਰ ਗੱਲ ਇਹ ਆ ਵੀ ਜਿਹੜਾ ਪੈਸਾ ਆ ਉਹ ਵੀ ਮੁੜਨ ਨਹੀਂ ਦਿੰਦਾ, ਪੌਂਡਾਂ ਦੀ ਖਿੱਚ ਜਿਹੜੀ ਉਹ ਵੀ ਨਹੀਂ ਮੁੜਨ ਦਿੰਦੀ ਹੈਗੀ।
ਕਦੋਂ ਆਉਣਗੇ। ਉਹ ਵੀ ਨੀ, ਮਿੱਠੀ ਜੇਲ੍ਹ ਆ।
ਮਿੱਠੀ ਜੇਲ੍ਹ ਆ ਨਾ ਜੀ।
ਹਾਂ, ਮਿੱਠੀ ਜੇਲ੍ਹ ਆ, ਉਹ ਵੀ ਲਾਲਚ ਵਿੱਚ ਫਸੇ ਵਾ।
ਉਹ ਵੀ ਬੈਠੇ ਸੀ, ਪੱਕੇ ਹੋ ਜਾਈਏ ਤੇ ਅਸੀਂ ਫੇਰ ਜਾਈਏ।
ਠੀਕ ਆ ਜੀ। ਹਾਂਜੀ ਹਾਂਜੀ, ਜਿੱਦਾਂ ਹਰੇਕ ਦਾ ਇਹੀ ਚਾਅ ਹੁੰਦਾ ਸੁਪਨਾ ਬਈ ਹੁਣ ਇੰਨੇ ਸਾਲ ਲਾ ਲੈ ਇੱਧਰ, ਬਈ ਕੁਛ ਬਣ ਜਵੇ ਵੀ ਪੱਕੇ ਹੋ ਕੇ ਪਿੱਛੇ ਨੂੰ ਮੁੜੀਏ।
ਹਾਂ। ਹਾਂ, ਪੱਕੇ ਹੋ ਕੇ ਮੈਂ ਪਿੱਛੇ ਨੂੰ ਮੁੜ ਗਏ।
ਠੀਕ ਆ ਜੀ। ਇੱਕ ਬੀਬੀ ਜੀ ਹੋਰ ਗੱਲ ਦੱਸੋ, ਜਿਹੜੇ ਬਜ਼ੁਰਗਾਂ ਲਈ ਉਧਰ ਮੈਡੀਕਲ ਸਹੂਲਤਾਂ ਕਿੱਦਾਂ ਦੀਆਂ ਆ?
ਮੈਡੀਕਲ ਉਹ ਵਧੀਆ।
ਅੱਛਾ ਜੀ।
ਉਹ ਵਧੀਆ, ਨਿਆਣਿਆਂ ਲਈ ਤਾਂ ਸਿਆਣੇ ਲਈ ਬਹੁਤ ਜ਼ਿਆਦਾ ਸਹੂਲਤਾਂ ਆ।
ਅੱਛਾ ਜੀ, ਨਿਆਣਿਆਂ ਲਈ ਤੇ ਸਿਆਣਿਆਂ ਲਈ ਬਹੁਤ ਆ।
ਹਾਂਜੀ।
ਤੁਹਾਡਾ ਸਾਰਾ ਇਲਾਜ ਫ੍ਰੀ ਆ?
ਹਾਂਜੀ, ਫ੍ਰੀ ਆ।
ਅੱਛਾ ਜੀ।
ਹਾਂ, ਮੇਰੇ ਐਨਕਾਂ ਵੀ ਫ੍ਰੀ ਆ, ਦੰਦ ਵੀ ਲਾਉਣੇ ਹੋਣ ਤਾਂ ਫ੍ਰੀ ਆ।
ਹਾਂਜੀ। ਠੀਕ ਆ ਜੀ।
ਮੈਂ ਆਪਰੇਸ਼ਨ ਵੀ ਮੇਰਾ ਫ੍ਰੀ ਆ ਤੇ ਸਾਰੀ ਤਰ੍ਹਾਂ ਫ੍ਰੀ ਇਲਾਜ ਆ।
ਠੀਕ ਆ ਜੀ। ਜਿੱਦਾਂ ਹੁਣ ਬੀਬੀ ਜੀ ਤੁਹਾਨੂੰ ਲਗਭਗ ਮਹੀਨਾ ਕੁ ਹੋ ਗਿਆ ਇੱਥੇ ਆਉਣ ਨੂੰ, ਤੇ ਹੁਣ ਉੱਧਰਲਾ ਇੰਗਲੈਂਡ ਦੇ ਵਾਲੇ ਜਿਹੜਾ ਪਰਿਵਾਰ ਉਹ ਚੇਤੇ ਆਉਂਦਾ ਕਿ ਨਹੀਂ?
ਹਾਂਜੀ। ਆਉਂਦਾ ਆ।
ਅੱਛਾ, ਹੁਣ ਜਿੱਦਾਂ ਤੁਹਾਡਾ ਸਮਾਂ ਘਟੀ ਜਾਂਦਾ, ਹੁਣ ਉੱਧਰ ਨੂੰ ਤੇ ਤੁਹਾਡੀ ਤਮਾ ਵਧੀ ਜਾਂਦੀ ਆ।
ਨਵਾਂ, ਪਰ ਇੱਧਰ ਨੂੰ ਜ਼ਿਆਦਾ ਵੱਧਦੀ ਆ।
ਜਦੋਂ ਉੱਧਰੋਂ ਆਉਣਾ ਹੋਵੇ।
ਉਧਰ ਆਉਣਾ ਹੋਵੇ ਤਾਂ ਫਿਰ ਇਹ ਜ਼ਿਆਦਾ ਚੇਤੇ ਆਉਂਦੇ ਆ, ਹੁਣ ਉਹ ਮੋਹਰੇ ਆਈ ਜਾਂਦੇ ਆ।
ਠੀਕ ਹੈ ਜੀ। ਤੇ ਇਹ ਸਨ ਬੀਬੀ ajit kaur ਜੀ, ਸਾਡੇ ਸਟੂਡੀਓ ਵਿੱਚ ਅੱਜ ਪਹੁੰਚੇ ਸੀ। ਇੱਥੇ ਆਉਣ ਤੇ ਬੀਬੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਆ, ਤੁਹਾਡਾ ਧੰਨਵਾਦ ਵਾ ਜੀ।
Thank you.
ਤੇ ਦਰਸ਼ਕੋ, ਜਿੱਦਾਂ ਇਹ ਪ੍ਰਵਾਸ ਦੀਆਂ ਗੱਲਾਂ ਸੀ ਜਿਹੜੀਆਂ ਬਜ਼ੁਰਗਾਂ ਨੂੰ ਉੱਧਰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਇੱਦਾਂ ਦੀਆਂ ਹੋਰ ਜਿਹੜੀਆਂ ਤੁਹਾਡੇ ਲਈ ਆਪਾਂ ਨਵੀਂ ਨਵੀਂ ਜਿਹੜੀ ਜਾਣਕਾਰੀ ਲੈ ਕੇ ਆਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ Punjabi Studio ਪੰਜ ਆਬਾਂ ਦੀ ਧਰਤੀ ਤੋਂ।